ਇਹ ਖੁਰਾਕ ਮੱਕੀ ਦੇ ਦਾਣੇ ਜਿੰਨੀ ਅਗਰ ਤੁਸੀਂ ਰੋਜ਼ਾਨਾ ਲੈਣੀ ਸ਼ੁਰੂ ਕਰਦੇ ਆ, ਤਾਂ ਜੇਕਰ ਤੁਹਾਡੇ ਸਰੀਰ ਦੇ ਵਿੱਚ ਥਕਾਵਟ ਰਹਿੰਦੀ ਆ, ਤੁਹਾਡੇ ਸਰੀਰ ਦੇ ਵਿੱਚ ਦਰਦਾਂ ਰਹਿੰਦੀਆਂ ਆ, ਤੁਹਾਨੂੰ ਮਾਨਸਿਕ ਤਣਾਅ ਰਹਿੰਦਾ ਆ, ਤੇ ਸਭ ਤੋਂ ਭੈੜੀ ਬਿਮਾਰੀ ਜਿਹੜੀ ਅੱਜ ਕੱਲ੍ਹ ਹੈਗੀ ਆ ਕਿ ਕੁਝ ਕਰਨ ਨੂੰ ਮਨ ਤਾਂ ਕਰ ਰਿਹਾ ਹੁੰਦਾ ਆ, ਦਿਲ ਵੀ ਕਰ ਰਿਹਾ ਹੁੰਦਾ ਆ, ਬਟ ਸਰੀਰ ਪੱਖੋਂ ਅਸੀਂ ਪਿੱਛੇ ਰਹਿ ਜਾਂਦੇ ਹਾਂ ਕਿਉਂਕਿ ਸਰੀਰ ਸਾਡਾ ਸਾਥ ਨਹੀਂ ਦੇ ਰਿਹਾ ਹੁੰਦਾ। ਸੋ ਇਹਨੂੰ ਖਾਣ ਦੇ ਨਾਲ ਤੁਸੀਂ ਕੁਝ ਕੁ ਦਿਨਾਂ ਵਿੱਚ ਦੇਖੋਗੇ ਕਿ ਇਹ ਬਿਮਾਰੀਆਂ ਤੁਹਾਡਾ ਸਰੀਰ ਛੱਡ ਕੇ ਭੱਜ ਜੂਗੀਆਂ। ਜੜੀ ਬੂਟੀਆਂ ਜਿਹੜੀਆਂ ਹੈਗੀਆਂ ਆ, ਇਹਦੇ ਵਿੱਚ ਅਸ਼ਵਗੰਧਾ ਕਹਿ ਲਓ, ਗੋਖਰੂ, ਸਫੇਦ ਮੂਸਲੀ, ਕਾਲੀ ਮੂਸਲੀ, ਲਾਜਵੰਤੀ ਆ ਜਾਂਦੀ ਆ, ਤਾਲ ਮਖਾਣਾ ਆ ਜਾਂਦਾ ਆ, ਪਾਨ ਜੜ। ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਪਾਨ ਵੈਸੇ ਤਾਂ ਬਹੁਤ ਖਾਂਦੇ ਆ, ਬਟ ਪਾਨ ਦੀ ਜਿਹੜੀ ਜੜ ਹੁੰਦੀ ਆ ਉਹ ਤੁਹਾਡੇ ਸਰੀਰ ਨੂੰ ਅੰਦਰੋਂ ਤਾਕਤ ਦਿੰਦੀ ਆ। ਅਕਰਕਾਰਾ, ਇਹਦੇ ਵਿੱਚ ਅਸੀਂ ਇਰਾਨੀ ਇਸਤੇਮਾਲ ਕਰਦੇ ਆ, ਇਹਦੇ ਵਿੱਚ ਸੌਂਫ ਦਾ ਇਸਤੇਮਾਲ ਹੁੰਦਾ ਆ, ਇਲਾਇਚੀ ਦਾ ਇਸਤੇਮਾਲ ਹੁੰਦਾ ਆ, ਜਾਇਫਲ ਦਾ, ਜਵਿੱਤਰੀ ਦਾ। ਹੁਣ ਇੱਥੇ ਇੱਦਾਂ ਦੀਆਂ ਮਤਲਬ ਤਕਰੀਬਨ ਜੇ ਮੈਂ ਟੋਟਲ ਕਾਊਂਟਿੰਗ ਕਰਾਂ ਤਾਂ ਤਕਰੀਬਨ ਇਹਦੇ ਵਿੱਚ ਪੈਂਤੀ ਚੀਜ਼ਾਂ ਦਾ ਮਿਸ਼ਰਣ ਹੈਗਾ ਆ।
ਆਪਾਂ ਅੱਜ ਖਾ ਕੀ ਰਹੇ ਆ? ਸਭ ਤੋਂ ਵੱਡੀ ਗੱਲ ਆ, ਪੀਜ਼ੇ, ਬਰਗਰ, ਨਿਊਡਲਸ, ਟਿੱਕੀਆਂ, ਮੋਮੋਜ਼, ਪਤਾ ਨਹੀਂ ਕੀ ਕੀ ਖਾਈ ਜਾ ਰਹੇ ਆ। ਤਾਂ ਉਹ 'ਚੋਂ ਕੀ ਆਪਾਂ ਭਾਲਦੇ ਆ? ਐਨਰਜੀ ਭਾਲਦੇ ਆ? ਨਹੀਂ, ਉੱਥੇ ਆਪਾਂ ਨੂੰ ਕਦੇ ਵੀ ਐਨਰਜੀ ਨਹੀਂ ਮਿਲੂਗੀ। ਤੁਸੀਂ ਬਰਗਰ ਖਾ ਕੇ ਦੇਖ ਲਓ, ਤੁਹਾਨੂੰ ਨੀਂਦ ਆਉਣ ਲੱਗ ਪੈਂਦੀ ਆ। ਤੁਸੀਂ ਪੀਜ਼ਾ ਖਾ ਕੇ ਦੇਖ ਲਓ, ਤੁਹਾਨੂੰ ਨੀਂਦ ਆਉਣ ਲੱਗ ਪੈਂਦੀ ਆ। ਸਾਡੇ ਬਜ਼ੁਰਗ ਜਿਹੜੇ ਸੀਗੇ, ਉਹ ਇੱਕ ਚੰਗੀ ਖੁਰਾਕ ਲੈਂਦੇ ਸੀ। ਖੁਰਾਕ ਲੈਣ ਤੋਂ ਬਾਅਦ ਉਹੀ ਲੋਕ ਸਾਰਾ ਸਾਰਾ ਦਿਨ ਐਨਰਜੈਟਿਕ ਰਹਿੰਦੇ ਸੀ, ਸਾਰਾ ਸਾਰਾ ਦਿਨ ਕੰਮ ਕਰਦੇ ਸੀ। ਜਿਹੜੇ ਚੰਗੇ ਵੈਦ ਹੈਗੇ ਆ ਨਾ, ਉਹਨਾਂ ਨੂੰ ਪਤਾ ਆ, ਉਹ ਆਪਣੀ ਪਾਕਟ 'ਚ ਰੱਖਦੇ ਆ ਜਾਂ ਸਵੇਰੇ ਲੈਂਦੇ ਆ ਜਾਂ ਨਾ, ਮਤਲਬ ਇੱਕ ਡਾਈਟ ਦੇ ਰੂਪ 'ਚ। ਅਸੀਂ ਇਹਨੂੰ ਇਹਦਾ ਨਾਮ ਦੇਤਾ ਰੋਚੋ ਠੀਕ ਹੈ ਨਾ?
ਜੀ,
ਅਸੀਂ ਇਹਨੂੰ ਇਹਦਾ ਨਾਮ ਦੇ ਕੇ ਉਸੇ ਡਾਈਟ ਨੂੰ ਇਹਦੇ ਵਿੱਚ ਕਨਵਰਟ ਕਰ ਦਿੱਤਾ। ਸੋ ਹੈ ਇੱਕ ਸਾਡੀ ਪੁਰਾਣੀ ਖੁਰਾਕ ਹੀ ਆ, ਠੀਕ ਹੈ ਨਾ?
ਠੀਕ ਹੈ ਜੀ।
ਅੱਜ ਦੇ ਲੋਕ ਜ਼ਿਆਦਾ ਈਜ਼ੀ ਹੋ ਚੁੱਕੇ, ਅੱਜ ਦੇ ਲੋਕ ਜ਼ਿਆਦਾ ਮਤਲਬ ਲੇਜ਼ੀਪਨ ਚ ਆ ਗਏ ਆ, ਹਨਾ, ਕਿ ਉਹ ਨਹੀਂ ਚਾਹੁੰਦੇ ਕਿ ਯਾਰ ਅਸੀਂ ਵੀ ਅਸ਼ਵਗੰਧਾ ਘੋਟੀਏ, ਅਸੀਂ ਵੀ ਗੋਖਰੂ ਲਈਏ ਜਾਂ ਹੋਰ ਵੀ ਜਿੰਨੀਆਂ ਵੀ ਜੜੀ ਬੂਟੀਆਂ ਅਸੀਂ ਲਈਏ। ਪਰ ਮਤਲਬ ਇਹ ਆ ਕਿ ਸਾਡੇ ਲੋਕ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਟਾਈਮ ਦੀ ਕਮੀ ਹੋਣ ਦੇ ਕਾਰਨ ਆਪਣੀ ਡਾਈਟ ਤੋਂ ਪਿੱਛੇ ਹਟ ਗਏ।
ਜੀ ਇਸ ਦੀ ਵਰਤੋਂ ਜਿਹੜੀ ਆ ਸਿਰਫ ਮਰਦ ਹੀ ਕਰ ਸਕਦੇ ਆ ਜਾਂ ਔਰਤਾਂ ਵੀ ਇਸ ਦੀ ਵਰਤੋਂ ਕਰ ਸਕਦੀਆਂ?
ਨਹੀਂ, ਕੋਈ ਇਸ਼ੂ ਨਹੀਂ। ਖੁਰਾਕ ਤਾਂ ਸਾਰਿਆਂ ਲਈ ਸੀਗੀ, ਖੁਰਾਕ ਇੱਕ ਲਈ ਨਹੀਂ ਸੀਗੀ, ਖੁਰਾਕ ਤਾਂ ਸਭ ਲਈ ਆ। ਮਰਦਾਂ ਨੂੰ ਵੀ ਖੁਰਾਕ ਇੱਕ ਚਾਹੀਦੀ ਆ, ਔਰਤਾਂ ਨੂੰ ਵੀ ਇੱਕ ਖੁਰਾਕ ਚਾਹੀਦੀ ਆ, ਕੋਈ ਵੀ ਲੈ ਸਕਦਾ। ਇਹ ਇੱਕ ਮਤਲਬ ਬਿੱਤ ਬਣ ਚੁੱਕੀ ਆ ਕਿ ਸਿਰਫ ਅਸੀਂ ਜੀ ਮਰਦਾਂ ਨੇ ਹੀ ਪ੍ਰੋਬਲਮ ਆ। ਲੱਤਾਂ ਬਾਹਾਂ ਦਰਦ ਤਾਂ ਅੱਜ ਲੇਡੀਜ਼ ਦੇ ਵੀ ਹੋ ਰਹੇ ਆ, ਠੀਕ ਹੈ ਨਾ?
ਜੀ,
ਬੰਦਿਆਂ ਦੇ ਇਕੱਲਿਆਂ ਦੇ ਤਾਂ ਨਹੀਂ ਹੋ ਰਹੀਆਂ ਪ੍ਰੋਬਲਮਾਂ, ਤਾਂ ਲੇਡੀਜ਼ ਨੂੰ ਵੀ ਉਨੀਆਂ ਹੀ ਆ ਰਹੀਆਂ।
ਆਯੁਰਵੈਦਾ ਦੀ ਕੋਈ ਵੀ ਤੁਸੀਂ ਮੈਡੀਸਨ ਲਓ, ਉਹ ਤੁਹਾਡੇ ਲਈ ਬੈਨੀਫਿਟ ਆ। ਐਲੋਪੈਥੀ ਨਾਲੋਂ ਥੋੜਾ ਜਿਹਾ ਪਰਹੇਜ਼ ਕਰੋ। ਐਲੋਪੈਥੀ ਐਮਰਜੈਂਸੀ ਮੈਡੀਸਨ ਸੀਗੀ, ਆਯੁਰਵੈਦਾ ਹਮੇਸ਼ਾ ਹੀ ਹਮੇਸ਼ਾ ਹੀ ਤੁਹਾਡੇ ਲਈ ਬੈਨੀਫਿਟ ਰਿਹਾ, ਕਦੇ ਵੀ ਨੁਕਸਾਨ ਨਹੀਂ ਹੋਇਆ। ਸੋ ਇਹ ਜਿਹੜੀ ਮਰਦਾਨਾ ਕਮਜ਼ੋਰੀ ਦੀ ਤੁਸੀਂ ਗੱਲ ਕਰਦੇ ਨਾ, ਮਰਦਾਨਾ ਕਮਜ਼ੋਰੀ ਜੇਕਰ ਤੁਸੀਂ ਆਪਣੀ ਪ੍ਰੋਪਰ ਡਾਈਟ ਸੈੱਟ ਕਰ ਲਈ, ਉਹ ਡਾਈਟ ਜੋ ਸਾਡੇ ਬਜ਼ੁਰਗ ਲੈਂਦੇ ਸੀ, ਜਿਹਨੂੰ ਇਹਦੇ ਵਿੱਚ ਅਸੀਂ ਇਨਕਲੂਡ ਕੀਤੀ, ਉਹ ਚੀਜ਼ ਉਹ ਜਿਹੜੇ ਸਾਡੇ ਬਜ਼ੁਰਗ ਲੈਂਦੇ ਸੀ ਉਹਨੂੰ ਇਹਦੇ ਵਿੱਚ ਇਨਕਲੂਡ ਕਰ ਦਿੱਤਾ, ਤਾਂ ਕਰਕੇ ਬੰਦਾ ਐਨਰਜੈਟਿਕ ਹੈ। ਦੇਖੋ, ਐਨਰਜੈਟਿਕ ਹੈ ਤਾਂ ਨੇਚਰਲੀ ਆ, ਉਹ ਆਪਣੀ ਸਾਰੇ ਜਿਹੜੇ ਕੰਮ ਵੀ ਆ ਵਧੀਆ ਤਰੀਕੇ ਨਾਲ ਕਰ ਰਹੇ ਆ, ਉਹਨਾਂ ਦੇ ਘਰੇ ਬੇਬੀ ਵੀ ਹੈਗੇ ਆ, ਸਾਰਾ ਕੁਝ ਹੈਗਾ ਆ। ਜਦੋਂ ਲੋਕਾਂ ਦੀ ਖੁਰਾਕ ਖਰਾਬ ਹੋ ਗਈ, ਉਸ ਟਾਈਮ ਤੇ ਸਾਨੂੰ ਆਈਵੀਐਫ ਦਾ ਸਹਾਰਾ ਲੈਣਾ ਪੈ ਗਿਆ। ਐਨਰਜੀ ਬੂਸਟਰ ਇਹੋ ਜੀ ਸਾਡੀ ਖੁਰਾਕ ਹੈਗੀ ਆ, ਜਿਹੜੇ ਬਜ਼ੁਰਗ ਸਾਡੇ ਨਾ ਕੋਂਡੇ ਕੁੰਡੇ ਘੋਟਣੇ ਦੇ ਨਾਲ ਘੋਟ ਕੇ ਚੀਜ਼ਾਂ ਬਣਾਉਂਦੇ ਸੀ, ਇਹ ਉਹ ਚੀਜ਼ ਹੈ ਇਹ ਉਹ ਚੀਜ਼ ਆ।
ਜੀ।
ਇਹਨੂੰ ਤੁਸੀਂ ਡੇਲੀ ਆਪਣੀ ਲਾਈਫ 'ਚ ਯੂਜ਼ ਕਰਨਾ ਸ਼ੁਰੂ ਕਰ ਦਿਓ। ਇੱਕ ਤਾਂ ਜਿਹੜਾ ਮੋਟਾਪਾ ਆ ਉਹ ਖਤਮ ਹੋਣਾ ਸ਼ੁਰੂ ਕਰੋ। ਹੁਣ ਕਹਿਣਗੇ ਵੀ ਇਹਨਾਂ ਮੋਟਾਪਾ ਕਿੱਦਾਂ ਖਤਮ ਹੋਊਗਾ? ਉਹ ਉਦਾਹਰਨ ਮੈਂ ਦੇਣ ਲੱਗਾ, ਕਿਉਂਕਿ ਇਹਦੀ ਡਾਈਟ ਇੰਨੀ ਹੈਵੀ ਆ, ਤੁਹਾਨੂੰ ਭੁੱਖ ਹੀ ਨਹੀਂ ਲੱਗਣ ਦਿੰਦੀ।
ਠੀਕ ਹੈ ਜੀ।
ਠੀਕ ਹੈ ਜੀ, ਭੁੱਖ ਨਹੀਂ ਲੱਗਣ ਦੇਣੀ ਤਾਂ ਅਸੀਂ ਜਿਹੜਾ ਮਤਲਬ ਗਲਤ ਖਾਂਦੇ ਆ ਉਹ ਖਾਣਾ ਹੀ ਨਹੀਂ।
ਕਿ ਜਦੋਂ ਕੀਮਤ ਦੀ ਗੱਲ ਆਉਂਦੀ ਹੈ ਨਾ, ਤੇ ਕੀਮਤ ਭਾਜੀ ਕੋਈ ਦੱਸਦਾ ਨਹੀਂ ਕਿ ਲੱਗਾ ਦਾ ਲਾ ਲਾਂਗੇ, ਤੁਸੀਂ ਕੀਮਤ ਦੇ ਬਾਰੇ ਜ਼ਰੂਰ ਦੱਸੋ।
ਦੇਖੋ, ਇਹਦੀ ਕੀਮਤ ਹੈਗੀ ਸੋਲਾਂ ਸੌ ਪੰਜਾਹ ਰੁਪਏ।
ਤੇ ਭਾਜੀ ਇਹਦੀ ਕਿੰਨੀ ਕੀਮਤ ਆ?
ਇਹ ਇਹਦੇ ਨਾਲ ਫ੍ਰੀ ਆ।
ਇਹਨੂੰ ਤੁਸੀਂ ਐਜ਼ it is ਵੀ ਲੈ ਸਕਦੇ ਆ। ਇਸ ਤਰ੍ਹਾਂ ਐਨੀ ਕੇ ਲੈਣੀ ਆਪਾਂ, ਤੁਸੀਂ ਇਹ ਤਕਰੀਬਨ ਮੱਕੀ ਦੇ ਦਾਣੇ ਜਿੰਨੀ ਹੋ ਜਾਂਦੀ ਆ। ਇਸ ਤਰ੍ਹਾਂ ਇਹਨੂੰ ਜੀਭ ਤੇ ਰੱਖੂਗੇ, ਇਹਨੇ ਡਿਸੋਲਵ ਹੋ ਜਾਣਾ ਆ ਆਪਣੇ ਆਪ, ਕਿਉਂਕਿ ਇਹਦੇ ਵਿੱਚ ਮਿਕਸਚਰ ਹੀ ਉਸ ਤਰ੍ਹਾਂ ਦਾ ਪਾਇਆ ਹੋਇਆ ਆ। ਬਹੁਤ ਲੋਕਾਂ ਨੂੰ ਹੁੰਦਾ ਹੈ ਕਿ ਜਦੋਂ ਸਵੇਰੇ ਉੱਠਦੇ ਆ ਤਾਂ ਇੱਕ ਹੱਡ ਭੰਨਣੀ ਜਿਹੀ ਲੱਗੀ ਰਹਿੰਦੀ ਆ, ਜਾਂ ਸਰੀਰ ਦੇ ਵਿੱਚ ਨਾ ਉਹ ਐਕਟਿਵਨੈਸ ਨਹੀਂ ਰਹਿੰਦੀ ਹੈਗੀ, ਐਨਰਜੀ ਨਹੀਂ ਰਹਿੰਦੀ ਹੈਗੀ, ਆਲਸ ਰਹਿੰਦਾ ਹੈਗਾ ਜੀ,
ਜੀ। ਆਲਸ ਰਹਿੰਦਾ ਕਿ ਮਤਲਬ ਛੇ ਵਜੇ ਬੰਦਾ ਕਹਿੰਦਾ ਸੱਤ ਵਜੇ ਉੱਠਦੇ, ਸੱਤ ਵਜੇ ਕਹਿੰਦਾ ਯਾਰ ਅੱਧਾ ਘੰਟਾ ਹੋਰ ਪੈ ਲਈਏ।
ਫੋਨ ਨੂੰ ਦੇਖ ਕੇ ਫਿਰ ਪੈ ਜਾਂਦਾ ਆ, ਟਾਈਮ ਨੂੰ ਦੇਖ ਕੇ ਫਿਰ ਪੈ ਜਾਂਦਾ ਆ। ਸੋ ਇੱਕ ਐਨਰਜੀ ਬਰਕਰਾਰ ਰੱਖਣ ਦੇ ਲਈ ਤੁਸੀਂ ਇਹਦਾ ਸੇਵਨ ਸਵੇਰ ਨੂੰ ਕਰ ਸਕਦੇ ਆ। ਜਿਹੜਾ ਪੰਚ ਰਤਨ ਹੈਗਾ ਆ, ਉਹਦਾ ਸੇਵਨ ਤੁਸੀਂ ਰਾਤ ਨੂੰ ਹੀ ਕਰੋ। ਇੱਕ ਚਮਚ ਲੈ ਲਓ, ਨਾਲ ਕੋਸਾ ਦੁੱਧ ਲੈ ਲਓ ਤੇ ਦੋਨਾਂ ਨੂੰ ਮਿਕਸ ਕਰਕੇ ਤੁਸੀਂ ਲੈ ਸਕਦੇ ਆ, ਤਾਂ ਕਿ ਤੁਹਾਡੀ ਜਿਹੜੀ ਐਨਰਜੀ ਆ, ਤੁਹਾਡੀ ਜਿਹੜੀ ਅੰਦਰੂਨੀ ਤਾਕਤ ਆ, ਉਹ ਬਰਕਰਾਰ ਰਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਅਬ ਤੱਕ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਵੈਦ ਦੀ ਵੀਡੀਓ ਤੁਸੀਂ ਦੇਖੀ ਹੋਵੇਗੀ, ਜਿਹੜੀ ਕਿ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਉਸ ਵੈਦ ਦੇ ਵੱਲੋਂ ਇੱਕ ਡੱਬੀ ਦੇ ਵਿੱਚੋਂ ਇੱਕ ਚੀਜ਼ ਕੱਢ ਕੇ ਜਿਹੜੀ ਆ ਮੱਕੀ ਦੇ ਦਾਣੇ ਜਿੰਨੀ ਖਾਂਦੇ ਨੇ। ਸੋ ਉਸ ਦੇ ਬਾਰੇ ਜਾਣਕਾਰੀ ਲਵਾਂਗੇ ਕਿ ਕੀ ਹੈ ਉਹ ਅਜਿਹੀ ਚੀਜ਼ ਕਿ ਉਹ ਬਹੁਤ ਹੀ ਜ਼ਿਆਦਾ ਐਕਟਿਵ ਰਹਿੰਦੇ ਨੇ, ਬਹੁਤ ਹੀ ਜ਼ਿਆਦਾ ਚੁਸਤੀ ਫੁਰਤੀ ਦੇ ਵਿੱਚ ਰਹਿੰਦੇ ਨੇ। ਸੋ ਨੇਵਲ ਅੰਮ੍ਰਿਤ ਦੇ ਹੈੱਡ ਆਫਿਸ ਪਹੁੰਚੇ ਹਾਂ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਹਰਦੀਪ ਜੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਰਦੀਪ ਜੀ, ਅੱਜ ਉਹ ਰਾਜ ਖੋਲ ਦਿਓ ਕਿ ਕੀ ਆ ਉਹ ਚੀਜ਼ ਜਿਹਨੂੰ ਲੈ ਕੇ ਮਤਲਬ ਹਰ ਵੇਲੇ ਜਦ ਵੀ ਤੁਹਾਨੂੰ ਮਿਲੀਦਾ ਚੁਸਤੀ ਫੁਰਤੀ ਐਕਟਿਵਨੈਸ, ਇਹ ਜ਼ਰੂਰ ਦੱਸੋ ਜੀ।
ਦੇਖੋ, ਕੋਈ ਦਵਾਈਆਂ ਨਹੀਂ ਹੁੰਦੀਆਂ ਐਕਟਿਵ ਕਰਦੀਆਂ, ਤੁਹਾਡੀ ਖੁਰਾਕ ਹੀ ਤੁਹਾਨੂੰ ਐਕਟਿਵ ਕਰਦੀ ਆ।
ਜੇਕਰ ਤਾਂ ਤੁਸੀਂ ਪ੍ਰੋਪਰ ਤਰੀਕੇ ਨਾਲ ਖੁਰਾਕ ਲੈ ਰਹੇ ਹੋ, ਉਹੋ ਜਿਹੀ ਖੁਰਾਕ ਲੈ ਰਹੇ ਹੋ ਜਿਹੜੀ ਸਾਡੀ ਬਾਡੀ ਨੂੰ ਲੋੜ ਆ, ਤਾਂ ਨੈਚੁਰਲੀ ਆ ਕਿ ਤੁਹਾਡੀ ਬਾਡੀ ਐਕਟਿਵ ਰਹਿਣੀ ਆ। ਪਰ ਆਪਾਂ ਅੱਜ ਖਾ ਕੀ ਰਹੇ ਆ? ਸਭ ਤੋਂ ਵੱਡੀ ਗੱਲ ਆ, ਪੀਜ਼ੇ, ਬਰਗਰ, ਨਿਊਡਲਸ, ਟਿੱਕੀਆਂ, ਮੋਮੋਜ਼, ਪਤਾ ਨਹੀਂ ਕੀ ਕੀ ਖਾਈ ਜਾ ਰਹੇ ਆ। ਤਾਂ ਉਹ 'ਚੋਂ ਕੀ ਆਪਾਂ ਭਾਲਦੇ ਆ? ਐਨਰਜੀ ਭਾਲਦੇ ਆ? ਨਹੀਂ, ਉੱਥੇ ਆਪਾਂ ਨੂੰ ਕਦੇ ਵੀ ਐਨਰਜੀ ਨਹੀਂ ਮਿਲੂਗੀ। ਤੁਸੀਂ ਬਰਗਰ ਖਾ ਕੇ ਦੇਖ ਲਓ, ਤੁਹਾਨੂੰ ਨੀਂਦ ਆਉਣ ਲੱਗ ਪੈਂਦੀ ਆ।
ਜੀ
ਤੁਸੀਂ ਪੀਜ਼ਾ ਖਾ ਕੇ ਦੇਖ ਲਓ, ਤੁਹਾਨੂੰ ਨੀਂਦ ਆਉਣ ਲੱਗ ਪੈਂਦੀ ਹੈ। ਸਾਡੇ ਬਜ਼ੁਰਗ ਜਿਹੜੇ ਸੀਗੇ, ਉਹ ਇੱਕ ਚੰਗੀ ਖੁਰਾਕ ਲੈਂਦੇ ਸੀ। ਖੁਰਾਕ ਲੈਣ ਤੋਂ ਬਾਅਦ ਉਹੀ ਲੋਕ ਸਾਰਾ ਸਾਰਾ ਦਿਨ ਐਨਰਜੈਟਿਕ ਰਹਿੰਦੇ ਸੀ, ਸਾਰਾ ਸਾਰਾ ਦਿਨ ਕੰਮ ਕਰਦੇ ਸੀ।
ਜੀ
ਤਾਂ ਸਾਨੂੰ ਸਿਰਫ ਉਸੇ ਖੁਰਾਕ ਤੇ ਮੁੜ ਕੇ ਜਾਣਾ ਪਊਗਾ। ਅਸੀਂ ਸਿਰਫ ਉਹੀ ਖੁਰਾਕ ਲੈਂਦੇ ਹਾਂ।
ਸਰ, ਰਾਜ ਜ਼ਰੂਰ ਦੱਸੋ, ਕਿਉਂਕਿ ਦੇਖੋ ਜਿੰਨੇ ਵੀ ਵਿਊਅਰਸ ਨੇ ਦੇਖਿਆ ਨਾ, ਉਹ ਕਹਿੰਦੇ ਕਿ ਯਾਰ ਕੀ ਇਹੋ ਜਿਹੀ ਚੀਜ਼ ਜਿਹੜੀ ਵੈਦ ਆਪ ਖਾ ਰਿਹਾ ਵਾ, ਕਿ ਉਹ ਜ਼ਰੂਰ ਦੱਸੋ ਕਿ ਕੀ ਉਹ ਚੀਜ਼ ਕੀ ਆ।
ਦੇਖੋ, ਤੁਸੀਂ ਵੀਡੀਓ ਵਾਇਰਲ ਜ਼ਰੂਰ ਦੇਖੀ ਹੈਗੀ। ਇਹ ਉਹ ਹੈਗੀ ਆ ਚੀਜ਼, ਇਹਦਾ ਨਾਮ ਹੈਗਾ ਅਰੋਚੋ।
ਜੀ।
ਇਹ ਵੈਦ ਜਿਹੜੇ ਚੰਗੇ ਵੈਦ ਹੈਗੇ ਆ ਹਨਾ, ਉਹਨਾਂ ਨੂੰ ਪਤਾ ਆ, ਉਹ ਆਪਣੀ ਪਾਕਟ 'ਚ ਰੱਖਦੇ ਆ ਜਾਂ ਸਵੇਰੇ ਲੈਂਦੇ ਆ ਜਾਂ ਹਨਾ, ਮਤਲਬ ਇੱਕ ਡਾਈਟ ਦੇ ਰੂਪ 'ਚ। ਅਸੀਂ ਇਹਨੂੰ ਇਹਦਾ ਨਾਮ ਦੇਤਾ ਅਰੋਚੋ, ਠੀਕ ਹੈ ਨਾ?
ਜੀ,
ਅਸੀਂ ਇਹਨੂੰ ਇਹਦਾ ਨਾਮ ਦੇ ਕੇ ਉਸੇ ਡਾਈਟ ਨੂੰ ਇਹਦੇ ਵਿੱਚ ਕਨਵਰਟ ਕਰ ਦਿੱਤਾ। ਸੋ ਹੈ ਇੱਕ ਸਾਡੀ ਪੁਰਾਣੀ ਖੁਰਾਕ ਹੀ ਆ, ਠੀਕ ਹੈ ਨਾ?
ਠੀਕ ਹੈ ਜੀ।
ਕਿ ਅੱਜ ਦੇ ਲੋਕ ਜ਼ਿਆਦਾ ਈਜ਼ੀ ਹੋ ਚੁੱਕੇ, ਅੱਜ ਦੇ ਲੋਕ ਜ਼ਿਆਦਾ ਮਤਲਬ ਲੇਜ਼ੀਪਨ ਚ ਆ ਗਏ ਆ ਹਨਾ, ਕਿ ਉਹ ਨਹੀਂ ਚਾਹੁੰਦੇ ਕਿ ਯਾਰ ਅਸੀਂ ਵੀ ਅਸ਼ਵਗੰਧਾ ਘੋਟੀਏ, ਅਸੀਂ ਵੀ ਗੋਖਰੂ ਲਈਏ ਜਾਂ ਹੋਰ ਵੀ ਜਿੰਨੀਆਂ ਵੀ ਜੜੀ ਬੂਟੀਆਂ ਅਸੀਂ ਲਈਏ। ਪਰ ਮਤਲਬ ਇਹ ਆ ਕਿ ਸਾਡੇ ਲੋਕ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਟਾਈਮ ਦੀ ਕਮੀ ਹੋਣ ਦੇ ਕਾਰਨ ਆਪਣੀ ਡਾਈਟ ਤੋਂ ਪਿੱਛੇ ਹਟ ਗਏ।
ਜੀ ਸਰ, ਇਸ ਤੋਂ ਇਲਾਵਾ ਜੇਕਰ ਇਸ ਦੀ ਗੱਲ ਕੀਤੀ ਜਾਵੇ ਤਾਂ ਇਸ ਦੀ ਵਰਤੋਂ ਜਿਹੜੀ ਆ ਸਿਰਫ ਮਰਦ ਹੀ ਕਰ ਸਕਦੇ ਆ ਜਾਂ ਔਰਤਾਂ ਵੀ ਇਸ ਦੀ ਵਰਤੋਂ ਕਰ ਸਕਦੀਆਂ?
ਨਹੀਂ, ਕੋਈ ਇਸ਼ੂ ਨਹੀਂ। ਖੁਰਾਕ ਤਾਂ ਸਾਰਿਆਂ ਲਈ ਸੀਗੀ, ਖੁਰਾਕ ਇੱਕ ਲਈ ਨਹੀਂ ਸੀਗੀ, ਖੁਰਾਕ ਤਾਂ ਸਭ ਲਈ ਆ। ਮਰਦਾਂ ਨੂੰ ਵੀ ਖੁਰਾਕ ਇੱਕ ਚਾਹੀਦੀ ਆ, ਔਰਤਾਂ ਨੂੰ ਵੀ ਇੱਕ ਖੁਰਾਕ ਚਾਹੀਦੀ ਆ, ਕੋਈ ਵੀ ਲੈ ਸਕਦਾ। ਇਹ ਇੱਕ ਮਤਲਬ ਬਿੱਤ ਬਣ ਚੁੱਕੀ ਆ ਕਿ ਸਿਰਫ ਅਸੀਂ ਜੀ ਮਰਦਾਂ ਨੇ ਹੀ ਪ੍ਰੋਬਲਮ ਆ। ਲੱਤਾਂ ਬਾਹਾਂ ਦਰਦ ਤਾਂ ਅੱਜ ਲੇਡੀਜ਼ ਦੇ ਵੀ ਹੋ ਰਹੇ ਆ, ਠੀਕ ਹੈ ਨਾ?
ਜੀ,
ਬੰਦਿਆਂ ਦੇ ਇਕੱਲਿਆਂ ਦੇ ਤਾਂ ਨਹੀਂ ਹੋ ਰਹੀਆਂ ਪ੍ਰੋਬਲਮਾਂ, ਤਾਂ ਲੇਡੀਜ਼ ਨੂੰ ਵੀ ਉਨੀਆਂ ਹੀ ਆ ਰਹੀਆਂ। ਸੋ ਇਹ ਸਾਰਿਆਂ ਲਈ ਬਣੀ ਹੋਈ ਖੁਰਾਕ ਹੈਗੀ ਆ।
ਤੇ ਸਰ, ਜੇਕਰ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਵੱਡਾ ਸਵਾਲ ਇਹ ਵੀ ਆ ਕਿ ਜਦ ਵੀ ਕਿਸੇ ਨੂੰ ਮਿਲਦੇ ਆ ਨਾ, ਹਰ ਕੋਈ ਕਹਿੰਦਾ ਕਿ ਯਾਰ ਸਰੀਰ ਦੇ ਵਿੱਚ ਜਾਨ ਜਿਹੀ ਨਹੀਂ ਹੈਗੀ, ਲੱਤਾਂ ਦੇ ਵਿੱਚ ਜਾਨ ਜਿਹੀ ਨਹੀਂ ਹੈਗੀ। ਇਹਦੇ ਬਾਰੇ ਜ਼ਰੂਰ ਦੱਸਿਓ।
ਦੇਖੋ, ਸਾਡੇ ਲੋਕ ਫੇਰ ਉੱਥੇ ਗੱਲ ਆ ਕੇ ਮੁੜ ਕੇ ਆ ਗਏ ਕਿ ਉਸ ਖੁਰਾਕ ਨੂੰ ਭੁੱਲੇ ਆ।
ਜੀ।
ਜਦੋਂ ਬਲੱਡ ਸਾਡੀ ਬਾਡੀ 'ਚ ਪ੍ਰੋਪਰ ਫਲੋ ਕਰਦਾ ਆ, ਪ੍ਰੋਪਰ ਵਰਕਿੰਗ ਕਰਦਾ ਆ, ਤਾਂ ਸਾਨੂੰ ਕੋਈ ਤਕਲੀਫ ਨਹੀਂ ਹੁੰਦੀ। ਜਦੋਂ ਸਾਡਾ ਬਲੱਡ ਪ੍ਰੋਪਰ ਫਲੋ ਨਹੀਂ ਕਰਦਾ, ਵਰਕਿੰਗ ਨਹੀਂ ਕਰਦਾ, ਉਹਦੇ ਨਾਲ ਸਾਨੂੰ ਇਹ ਪ੍ਰੋਬਲਮ ਆਉਣੀਆਂ ਸ਼ੁਰੂ ਹੁੰਦੀਆਂ। ਸੋ ਇਹ ਜੇ ਲੱਤਾਂ 'ਚ ਦਰਦ ਹੋ ਰਿਹਾ ਆ, ਜੇ ਜੇ ਦੇਖੋ ਇੱਕ ਭਲਵਾਨ ਚੰਗੀ ਤਰ੍ਹਾਂ ਘੁਲਦਾ ਵੀ ਆ, ਇੱਕ ਮੁੰਡਾ ਜਿੰਮ ਵਾਲਾ ਚੰਗੀ ਤਰ੍ਹਾਂ ਜਿੰਮ ਵੀ ਕਰਦਾ, ਉਹਦੀਆਂ ਲੱਤਾਂ ਬਾਹਾਂ 'ਚ ਫੇਰ ਨਹੀਂ ਦਰਦ ਹੁੰਦਾ।
ਬਿਲਕੁਲ।
ਕਿਉਂਕਿ ਉਹ ਸਿਰਫ ਤਾਂ ਸਿਰਫ ਕੀ ਆ, ਉਹਨੂੰ ਡਾਈਟ ਦਾ ਪਤਾ, ਉਹ ਚੰਗੀ ਡਾਈਟ ਲੈ ਰਿਹਾ। ਅਸੀਂ ਸਵੇਰੇ ਉੱਠਦੇ ਹਾਂ, ਪੰਜ ਚਾਰ ਰੋਟੀਆਂ ਨਿਗਲ ਦਿੰਨੇ ਆ, ਠੀਕ ਹੈ। ਦੁਪਹਿਰ ਨੂੰ ਉੱਠਦੇ ਹਾਂ, ਪੰਜ ਚਾਰ ਰੋਟੀਆਂ, ਸ਼ਾਮ ਨੂੰ ਆਉਂਦੇ ਪੰਜ ਚਾਰ ਰੋਟੀਆਂ। ਲੈ ਕੀ ਰਹੇ ਆ ਕਣਕ ਵਿੱਚੋਂ, ਲੈ ਕੀ ਰਹੇ ਆ? ਇਹ ਤਾਂ ਸਮਝਣ ਵਾਲੀ ਗੱਲ ਆ ਨਾ। ਕਣਕ ਦੇ ਵਿੱਚ ਇਹੋ ਜਿਹੇ ਕਿਹੜੇ ਗੁਣ ਆ ਜਿਹੜੇ ਅਸੀਂ ਖਾਈ ਜਾ ਰਹੇ ਆ?
ਜੀ।
ਅਸੀਂ ਆਪਣੇ ਬੱਚਿਆਂ ਨੂੰ ਵੀ ਸਵੇਰੇ ਪਰੌਂਠੇ ਤਲ ਕੇ ਦੇ ਦਿੰਨੇ ਕਣਕ ਵਾਲੇ। ਇਹ ਨਹੀਂ ਕਿ ਅਸੀਂ ਛੱਡ ਦਾਂਗੇ ਇੱਕਦਮ, ਨਹੀਂ ਛੁੱਟਣਾ ਸਾਡੇ ਤੋਂ। ਅਸੀਂ ਬਹੁਤ ਵਾਰੀ ਲੋਕਾਂ ਨੂੰ ਸਮਝਾਈਦਾ ਕਿ ਯਾਰ ਆਹ ਤਲੀਆਂ ਚੀਜ਼ਾਂ ਛੱਡ ਦਿਓ, ਆਹ ਚੀਜ਼ਾਂ ਨਾ ਖਾਓ, ਪਰ ਫੇਰ ਵੀ ਲੋਕੀ ਨਹੀਂ ਹਟ ਰਹੇ। ਬਹੁਤ ਸਾਰੇ ਵੈਦ ਆ, ਬਹੁਤ ਸਾਰੇ ਡਾਕਟਰਸ ਆ ਜਿਹੜੇ ਇਸ ਚੀਜ਼ ਨੂੰ ਕਹਿ ਰਹੇ ਆ ਕਿ ਨਹੀਂ ਯਾਰ ਨਾ ਖਾਓ, ਪਰ ਲੋਕੀ ਹਟ ਰਹੇ ਆ? ਨਹੀਂ ਹਟ ਰਹੇ, ਲੋਕੀ ਉੱਥੇ ਦੇ ਉੱਥੇ ਹੀ ਆ। ਇਹਦਾ ਅਲਟਰਨੇਟ ਇਹ ਕੀ ਆ ਕਿ ਲੋਕਾਂ ਨੇ ਨਹੀਂ ਛੱਡਣਾ ਇਹ ਇਹ ਖਾਣਾ ਨਹੀਂ ਛੱਡਣਾ, ਕਿਉਂਕਿ ਜਿੰਨੀ ਤਰੀਕੇ ਫਾਸਟ ਤਰੀਕੇ ਨਾਲ ਫਾਸਟ ਫੂਡ ਆਇਆ ਆ, ਓਨਾ ਸੌਖਾ ਨਹੀਂ ਜਾਂਦਾ।
ਜੀ,
ਇਹਦਾ ਸੌਖਾ ਤਰੀਕਾ ਕਿ ਉਹੀ ਖੁਰਾਕ ਇਹਦੇ ਨਾਲ ਪੈਰਲਲ ਖੜੀ ਕਰ ਦਿੱਤੀ ਜਾਵੇ ਕਿ ਜਿਹੜੇ ਲੋਕ ਹੌਲੀ ਹੌਲੀ ਉਸ ਖੁਰਾਕ ਦੇ ਨਾਲ ਜੁੜ ਜਾਣ ਮੁੜ ਕੇ ਦੁਬਾਰਾ, ਫਿਰ ਜਿਹੜੀਆਂ ਪ੍ਰੋਬਲਮਾਂ ਸਾਨੂੰ ਅੱਜ ਆ ਰਹੀਆਂ ਆ, ਹੌਲੀ ਹੌਲੀ ਘਟਣੀਆਂ ਸ਼ੁਰੂ ਹੋ ਜਾਣੀਆਂ।
ਸਰ, ਇਸ ਤੋਂ ਇਲਾਵਾ ਇੱਕ ਸਵਾਲ ਇਹ ਵੀ ਆ ਕਿ ਜੇਕਰ ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਨੌਜਵਾਨ ਜਿਹੜੇ ਆ, ਨਵ ਜੋੜੇ ਜਿਹੜੇ ਆ, ਨੌਜਵਾਨ ਮਰਦਾਨਾ ਕਮਜ਼ੋਰੀ ਉਸ ਦੇ ਨਾਲ ਪੀੜਤ ਆ, ਕੀ ਇਹ ਉਸ ਦੇ ਉੱਤੇ ਵੀ ਵਰਕ ਕਰੇਗੀ?
ਦੇਖੋ, ਮੈਂ ਬਹੁਤ ਸਾਰੇ ਵੈਦ ਵੀ ਮੈਨੂੰ ਕਹਿਣਗੇ ਕਿ ਯਾਰ ਇਹਨੂੰ ਕਹਿਣਾ ਨਹੀਂ ਸੀ ਚਾਹੀਦਾ ਇਹ ਗੱਲ। ਮਰਦਾਨਗੀ ਕਮਜ਼ੋਰੀ ਨਹੀਂ ਹੁੰਦੀ, ਮਰਦਾਨਾ ਕਮਜ਼ੋਰੀ ਨਹੀਂ ਹੁੰਦੀ, ਸਿਰਫ ਤੁਹਾਡੀ ਡਾਈਟ ਖਰਾਬ ਹੋ ਗਈ, ਸਿਰਫ ਤੁਹਾਡਾ ਖਾਣਾ ਖਰਾਬ ਹੋ ਗਿਆ, ਠੀਕ ਹੈ ਨਾ। ਅੱਜ ਦੇ ਸਮੇਂ 'ਚ ਉਹੀ ਖੁਰਾਕ, ਠੀਕ ਹੈ ਨਾ, ਅਸੀਂ ਜੇਕਰ ਵਾਪਸ ਲੈ ਲਈਏ ਤਾਂ ਨੈਚੁਰਲੀ ਆ ਕਿ ਸਾਡੀ ਇਹ ਪ੍ਰੋਬਲਮ ਕਦੇ ਵੀ ਨਹੀਂ ਆਣੀ, ਕਦੇ ਵੀ ਨਹੀਂ ਆਉਣੀ। ਹਾਂ, ਅਸੀਂ ਕੋਸ਼ਿਸ਼ ਕੀਤੀ, ਸਾਡੀ ਟੀਮ ਨੇ ਇੱਕੋ ਕੋਸ਼ਿਸ਼ ਕੀਤੀ ਕਿ ਅਸੀਂ ਉਸ ਖੁਰਾਕ ਨੂੰ ਇੱਕ ਮੈਡੀਸਨ ਦੇ ਰੂਪ 'ਚ ਦਿੱਤਾ ਜਾ। ਆਯੁਰਵੈਦਾ ਦੇ ਵਿੱਚ, ਆਯੁਰਵੈਦਾ ਦੀ ਕੋਈ ਵੀ ਤੁਸੀਂ ਮੈਡੀਸਨ ਲਓ, ਉਹ ਤੁਹਾਡੇ ਲਈ ਬੈਨੀਫਿਟ ਆ। ਐਲੋਪੈਥੀ ਨਾਲੋਂ ਥੋੜਾ ਜਿਹਾ ਗੁਰੇਜ਼ ਕਰੋ। ਐਲੋਪੈਥੀ ਐਮਰਜੈਂਸੀ ਮੈਡੀਸਨ ਸੀਗੀ, ਆਯੁਰਵੈਦਾ ਹਮੇਸ਼ਾ ਹੀ ਹਮੇਸ਼ਾ ਹੀ ਤੁਹਾਡੇ ਲਈ ਬੈਨੀਫਿਟ ਰਿਹਾ, ਕਦੇ ਵੀ ਨੁਕਸਾਨ ਨਹੀਂ ਹੋਇਆ। ਸੋ ਇਹ ਜਿਹੜੀ ਮਰਦਾਨਾ ਕਮਜ਼ੋਰੀ ਦੀ ਤੁਸੀਂ ਗੱਲ ਕਰਦੇ ਨਾ, ਮਰਦਾਨਾ ਕਮਜ਼ੋਰੀ ਜੇਕਰ ਤੁਸੀਂ ਆਪਣੀ ਪ੍ਰੋਪਰ ਡਾਈਟ ਸੈੱਟ ਕਰ ਲਈ, ਉਹ ਡਾਈਟ ਜੋ ਸਾਡੇ ਬਜ਼ੁਰਗ ਲੈਂਦੇ ਸੀ, ਜੇ ਇਹਨੂੰ ਇਹਦੇ ਵਿੱਚ ਅਸੀਂ ਇਨਕਲੂਡ ਕੀਤੀ ਉਹ ਚੀਜ਼, ਉਹ ਜਿਹੜੇ ਸਾਡੇ ਬਜ਼ੁਰਗ ਲੈਂਦੇ ਸੀ ਉਹਨੂੰ ਇਹਦੇ ਵਿੱਚ ਇਨਕਲੂਡ ਕਰ ਦਿੱਤਾ, ਤਾਂ ਕਰਕੇ ਬੰਦਾ ਐਨਰਜੈਟਿਕ ਹੈ। ਦੇਖੋ, ਐਨਰਜੈਟਿਕ ਹੈ ਤਾਂ ਨੈਚੁਰਲੀ ਆ ਉਹ ਆਪਣੀ ਸਾਰੇ ਜਿਹੜੇ ਕੰਮ ਵੀ ਆ ਵਧੀਆ ਤਰੀਕੇ ਨਾਲ ਕਰ ਰਿਹਾ, ਉਹਨਾਂ ਦੇ ਘਰੇ ਬੇਬੀ ਵੀ ਹੈਗੇ ਆ, ਸਾਰਾ ਕੁਝ ਹੈਗਾ ਆ। ਜਦੋਂ ਲੋਕਾਂ ਦੀ ਖੁਰਾਕ ਖਰਾਬ ਹੋ ਗਈ, ਉਸ ਟਾਈਮ ਤੇ ਸਾਨੂੰ ਆਈ ਵੀ ਐਫ ਦਾ ਸਹਾਰਾ ਲੈਣਾ ਪੈ ਗਿਆ।
ਬਿਲਕੁਲ ਜੀ।
ਠੀਕ ਹੈ ਜੀ। ਆਈ ਆਈ ਵੀ ਐਫ ਦਾ ਸਹਾਰਾ ਹੀ ਤਾਂ ਲਿਆ ਗਿਆ ਕਿਉਂਕਿ ਅਸੀਂ ਆਪਣੀ ਖੁਰਾਕ ਦੇ ਵਿੱਚ ਮੈਦਾ, ਖੰਡ ਤੇ ਨਮਕ, ਤਿੰਨੇ ਚਿੱਟੀਆਂ ਚੀਜ਼ਾਂ ਇਨਕਲੂਡ ਕਰ ਦਿੱਤੀਆਂ। ਉਹੀ ਸਾਡੇ ਲਈ ਹੌਲੀ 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 ਕਰਦੇ ਕਰਦੇ ਨੁਕਸਾਨ ਘਾਤਕ ਹੋ ਗਈਆਂ। ਦੇਖੋ, ਕੋਈ ਵੀ ਚੀਜ਼ ਆ ਟਾਈਮ ਲੈਂਦੀ ਹੈ। ਇੱਕ ਦੀਮਕ ਹੁੰਦਾ ਜਿਹੜਾ ਮਤਲਬ ਲੱਕੜ ਨੂੰ ਲੱਗ ਜਾਂਦਾ, ਉਹ ਹੌਲੀ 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 ਕਰਦਾ ਕਰਦਾ ਸਾਰੀ ਲੱਕੜ ਨੂੰ ਖਾ ਜਾਂਦਾ ਠੀਕ ਹੈ ਨਾ?
ਜੀ,
ਸੇਮ ਸਾਡੀ ਬਾਡੀ ਦੇ ਉੱਤੇ ਮੈਦੇ ਨੇ ਦੀਮਕ ਦੀ ਤਰ੍ਹਾਂ ਅਸਰ ਕੀਤਾ, ਜੋ ਕਿ ਹੁਣ ਦਿਖਣ ਲੱਗ ਪਿਆ, ਠੀਕ ਹੈ ਨਾ? ਪਿਛਲੇ ਦਸ ਪੰਦਰਾਂ ਸਾਲ ਤੋਂ ਲਗਾਤਾਰ ਅਸੀਂ ਮੈਦਾ ਖਾ ਰਹੇ ਹਾਂ, ਤਾਂ ਜਿਹੜੀ ਨਵੀਂ ਜਨਰੇਸ਼ਨ ਆਈ ਆ ਉਹ ਬੇਬੀ ਨਹੀਂ ਪੈਦਾ ਕਰ ਪਾ ਰਹੀ, ਉਹ ਬੱਚੇ ਨਹੀਂ ਪੈਦਾ ਕਰ ਪਾ ਰਹੀ। ਉਹਦੀ ਵਜ੍ਹਾ ਕਾਰਨ ਕੀ, ਅਸੀਂ ਉਹਨਾਂ ਨੇ ਮੈਦੇ ਨਾਲ ਜੁੜ ਗਏ, ਸ਼ੌਕੀਏ ਰੂਪ ਦੇ ਵਿੱਚ ਚਲੇ ਗਏ ਜੀ ਅਸੀਂ ਪੀਜ਼ਾ ਖਾਣਾ, ਉਹ ਸਨੈਪਚੈਟਾਂ ਪਾਣੀਆਂ, ਜੇ ਉਹ ਕਰਨੀਆਂ, ਉਹ ਸਿਰਫ ਦਿਖਾਵੇ ਲਈ ਆ, ਪਰ ਬਾਡੀ ਇੰਟਰਨਲੀ ਤੁਹਾਡੀ ਵੀਕ ਹੋ ਚੁੱਕੀ ਆ। ਇਸ ਕਰਕੇ ਜੇਕਰ ਤੁਸੀਂ ਮੁੜ ਕੇ ਚਾਹੁੰਦੇ ਆ, ਉਹੀ ਖੁਰਾਕ ਵਾਪਸ ਲੈ ਕੇ ਆਣੀ ਪਊਗੀ, ਜੇ ਉਹੋ ਜਿਹੀ ਬਾਡੀ ਚਾਹੁੰਦੇ ਹੋ ਬਜ਼ੁਰਗਾਂ ਦੀ।
ਸਰ, ਇੱਥੇ ਇੱਕ ਸਵਾਲ ਇਹ ਵੀ ਆ ਕਿ ਤਕਰੀਬਨ ਮਾਰਕੀਟ ਦੇ ਵਿੱਚ ਬਹੁਤ ਸਾਰੇ ਅਜਿਹੇ ਪ੍ਰੋਡਕਟ ਜਾਂ ਅਜਿਹੀਆਂ ਮੈਡੀਸਿਨ ਆਉਂਦੀਆਂ ਵਾ ਜਿਹਦੇ ਵਿੱਚ ਕਿ ਕੁਝ ਅਜਿਹੀਆਂ ਚੀਜ਼ਾਂ ਦੀ, ਕੁਝ ਅਜਿਹੇ ਕੈਮੀਕਲਸ ਦੀ ਵਰਤੋਂ ਕੀਤੀ ਹੁੰਦੀ ਕਿ ਜੋ ਕੁਝ ਸਮੇਂ ਲਈ ਟੈਂਪਰੇਰੀ ਐਨਰਜੀ ਤੇ ਮਿਲਦੀ ਆ, ਪਰ ਬਾਅਦ ਵਿੱਚ ਉਹਦਾ ਦੁੱਗਣਾ ਸਾਈਡ ਇਫੈਕਟ ਹੁੰਦਾ। ਇਹਦੀ ਗੱਲ ਕੀਤੀ ਜਾਵੇ ਤਾਂ ਇਹ ਟੋਟਲੀ ਆਯੁਰਵੈਦਿਕ ਹੈ, ਸੇਫ ਹੈ? ਕੋਈ ਇਹੋ ਜਿਹਾ ਕੈਮੀਕਲ ਜਾਂ ਕੋਈ ਇਹੋ ਜਿਹੀ ਚੀਜ਼ ਤੇ ਨਹੀਂ ਪਾਈ ਗਈ ਕਿ ਆਪਾਂ ਲਈਏ ਤੇ ਸਡਨਲੀ ਐਨਰਜੀ ਆਵੇ, then ਫੇਰ ਜਿਹੜਾ ਡਾਊਨਫਾਲ ਹੋਵੇ?
ਦੇਖੋ, ਨੇਵਲ ਅੰਮ੍ਰਿਤ ਨੇ ਹਮੇਸ਼ਾ ਸ਼ੁਰੂ ਤੋਂ ਇੱਕ ਕੋਸ਼ਿਸ਼ ਕੀਤੀ ਆ ਕਿ ਚੰਗਾ ਕੁਛ ਦੇਣ ਦੀ। ਅੱਜ ਤੱਕ ਕਦੇ ਵੀ ਵਾਹਿਗੁਰੂ ਦੀ ਕਿਰਪਾ ਨਾਲ ਪੰਜਾਹ ਤੋਂ ਸੱਠ ਹਜ਼ਾਰ ਪੇਸ਼ੈਂਟ ਇੱਦਾਂ ਦਾ ਹੋਊਗਾ ਜਿਹੜਾ ਕਹਿੰਦਾ ਸੀ ਮੈਂ ਮਰਦਾਨਾ ਕਮਜ਼ੋਰੀ ਦੇ ਨਾਲ ਜੂਝ ਰਿਹਾ ਨਾ। ਉਹਨਾਂ ਨੂੰ ਇੱਕੋ ਹੀ ਗੱਲ ਕਹੀ ਕਿ ਤੁਸੀਂ ਖੁਰਾਕ ਬਦਲ ਲਓ। ਉਹਨਾਂ ਨੇ ਆਪਣੀ ਖੁਰਾਕ ਬਦਲੀ, ਇਸ ਨੂੰ ਆਪਣੀ ਲਾਈਫ ਦੇ ਵਿੱਚ ਲੈ ਕੇ ਆਂਦਾ, ਉਹ ਬਿਲਕੁਲ ਠੀਕ ਹੈ। ਉਹਨਾਂ ਨੂੰ ਕੋਈ ਇਹ ਨਹੀਂ ਹੈਗਾ ਕਿ ਤੁਸੀਂ ਅੱਜ ਲਿਆ ਤਾਂ ਅੱਜ ਹੀ ਠੀਕ ਹੋ, ਨਹੀਂ। ਆਯੁਰਵੈਦਾ ਹਮੇਸ਼ਾ ਲੰਮਾ ਟਾਈਮ ਮੰਗਦਾ, ਆਯੁਰਵੈਦਾ ਲੰਮਾ ਹਮੇਸ਼ਾ ਹੀ ਲੰਮਾ ਟਾਈਮ ਮੰਗਦਾ। ਸੋ ਆਪਾਂ ਨੂੰ ਆਯੁਰਵੈਦਾ ਤੇ ਵਿਸ਼ਵਾਸ ਕਰਨ ਦੀ ਲੋੜ ਆ। ਔਰ ਰਿਹਾ ਤੁਹਾਡਾ ਕੁਐਸਚਨ ਕਿ ਇਹਦੇ ਵਿੱਚ ਕੋਈ ਕੈਮੀਕਲ ਤਾਂ ਨਹੀਂ, ਬਿਲਕੁਲ ਜੀ, ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਹੈਗਾ। ਸਾਡੇ ਬਜ਼ੁਰਗ ਕਦੇ ਵੀ ਕੈਮੀਕਲ ਨਹੀਂ ਸੀ ਖਾਂਦੇ। ਅਸੀਂ ਵਾਰ-ਵਾਰ ਉਹੀ ਕਹਿੰਦੇ ਕਿ ਸਾਡੇ ਕੈਮੀਕਲ ਨਹੀਂ ਖਾਂਦੇ ਸੀ, ਉਹ ਕੁਦਰਤੀ ਜੜੀ ਬੂਟੀਆਂ ਹੀ ਖਾਂਦੇ ਸੀ। ਅਸੀਂ ਕੁਦਰਤੀ ਜੜੀ ਬੂਟੀਆਂ ਹੀ ਇਹਦੇ ਵਿੱਚ ਪਾਈਆਂ ਹੋਈਆਂ।
ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਸਾਡੇ ਨਾਲ ਹਰਜੀਤ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਹਰਜੀਤ ਜੀ, ਤੁਹਾਡਾ ਸਵਾਗਤ ਹੈ ਜੀ।
Thank you ਜੀ, ਧੰਨਵਾਦ।
ਹਰਜੀਤ ਜੀ, ਇਹ ਜਾਣਕਾਰੀ ਜ਼ਰੂਰ ਦਿਓ ਕਿ ਕਿਹੜੀ ਅਜਿਹੀ ਸੰਜੀਵਨੀ ਬੂਟੀ ਇਹਦੇ ਵਿੱਚ ਪਾ ਦਿੱਤੀ ਆ ਕਿ ਇੱਕ ਡੱਬੀ ਦੇ ਨਾਲ ਸਰੀਰਕ ਥਕਾਵਟ, ਮਰਦਾਨਾ ਕਮਜ਼ੋਰੀ, ਹਰ ਚੀਜ਼ ਛੂ ਮੰਤਰ ਹੋ ਰਹੀ ਆ। ਇਹ ਜ਼ਰੂਰ ਦੱਸੋ ਵੀ ਕੀ ਇਹਦੇ ਵਿੱਚ ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਦੀ ਵਰਤੋਂ ਕੀਤੀ ਗਈ ਆ?
ਦੇਖੋ ਸਰ, ਹਰਦੀਪ ਸਰ ਹੁਣਾਂ ਨੇ ਨਾ ਗੱਲ ਕੀਤੀ ਆ, ਟੋਟਲੀ ਖੁਰਾਕ ਤੇ ਗੱਲ ਕੀਤੀ ਹੈਗੀ ਆ।
ਇੱਕ ਬੜੀ ਚੰਗੀ ਲਾਈਨ ਹੈਗੀ ਆ ਕਿ ਆਹਾਰ ਜਿਹੜਾ ਆ ਉਹ ਤੁਹਾਡੇ ਜੀਵਨ ਦਾ ਆਧਾਰ ਆ। ਸਾਡੀ ਮਾਨਸਿਕਤਾ ਦੇਖੋ, ਇਸ ਲਾਈਨ ਨੂੰ ਮੈਂ ਸਮਝਾਉਣਾ ਤੁਹਾਨੂੰ ਕਿ ਇਹਦਾ ਮਤਲਬ ਕੀ ਹੈਗਾ ਆ। ਸਾਡੀ ਮਾਨਸਿਕਤਾ ਦੇਖੋ, ਅਸੀਂ ਅੱਜ ਕੱਲ੍ਹ ਵੱਡੀਆਂ ਵੱਡੀਆਂ ਕੋਠੀਆਂ ਪਾ ਰਹੇ ਹਾਂ ਜਾਂ ਵੱਡੀਆਂ ਵੱਡੀਆਂ ਗੱਡੀਆਂ ਲੈ ਰਹੇ ਹਾਂ। ਅੱਛਾ, ਉਹਦੇ ਉਹਦੇ ਵਿੱਚ ਨਾ ਆਪਾਂ ਉਹਦੀ ਮਜ਼ਬੂਤੀ ਦੇਖਦੇ ਹਾਂ ਕਿ ਇਹ ਗੱਡੀ ਕਿੰਨੀ ਕੁ ਸੇਫ ਹੈਗੀ ਆ, ਜਾਂ ਜਿਹੜਾ ਆਪਾਂ ਘਰ ਬਣਾਉਂਦੇ ਹਾਂ ਉਹਦੀ ਉਹਦੀ ਜਿਹੜੀ ਨੀਂਹ ਆਪਾਂ ਰੱਖਦੇ ਹਾਂ ਉਹ ਕਿੰਨੀ ਕੁ ਮਜ਼ਬੂਤ ਹੋਊਗੀ, ਉਹਦੇ ਵਿੱਚ ਸਰੀਆ ਕਿਹੜਾ ਪਾਈਏ, ਉਹਦੇ ਵਿੱਚ ਸੀਮਟ ਕਿਹੜਾ ਆਪਾਂ ਵਰਤੀਏ, ਉਹਦੇ ਵਿੱਚ ਇੱਟ ਆਪਾਂ ਕਿਹੜੀ ਵਰਤੀਏ ਤਾਂ ਕਿ ਉਹ ਲੌਂਗ ਲਾਸਟਿੰਗ ਹੋਵੇ ਅਤੇ ਸਾਡੇ ਮਤਲਬ ਪਰਿਵਾਰ ਨੂੰ ਕੋਈ ਮੀਂਹ ਹਨੇਰੀ ਇੱਦਾਂ ਦੀ ਜਿਹੜੀ ਆਵੇ ਤਾਂ ਉਹਦੇ ਵਿੱਚ ਉਹਦਾ ਨੁਕਸਾਨ ਨਾ, ਜਾਨੀ ਮਾਲੀ ਨੁਕਸਾਨ ਨਾ ਹੋਵੇ। ਸੋ ਕਹਿਣ ਦਾ ਭਾਵ ਇਹ ਹੈਗਾ ਕਿ ਅਸੀਂ ਹਰ ਚੀਜ਼ ਦੇ ਵਿੱਚ ਨਾ ਇੱਕ ਸੋਲਿਡਿਟੀ ਦੇਖਦੇ ਹਾਂ, ਇੱਕ ਸੇਫਟੀ ਦੇਖਦੇ ਹਾਂ, ਪਰ ਜਦੋਂ ਗੱਲ ਆਉਂਦੀ ਆ ਤੁਹਾਡੇ ਸਰੀਰ ਦੀ ਤਾਂ ਉਦੋਂ ਆਪਾਂ ਜੋ ਦੇਖਦੇ ਹਾਂ ਉਹ ਨਿਗਲੀ ਜਾਂਦੇ ਹਾਂ। ਆਹਾਰ ਹੀ ਆਧਾਰ ਆ, ਮਤਲਬ ਕਹਿਣ ਦਾ ਕਿ ਜੋ ਤੁਸੀਂ ਖਾਂਦੇ ਆ ਤੁਹਾਡਾ ਸਰੀਰ ਉਹੀ ਆ। ਉਹ ਹੁਣ ਸਰ ਉਹਨਾਂ ਨੇ ਗੱਲ ਕੀਤੀ ਆ, ਪੀਜ਼ੇ ਬਰਗਰ ਦੀ ਗੱਲ ਕੀਤੀ ਆ। ਦੇਖੋ, ਆਪਾਂ ਅਗਰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਨਾਲ ਸਮਝਾਉਣਾ ਤੁਹਾਨੂੰ, ਅਗਰ ਆਪਾਂ ਖੇਤ ਦੇ ਵਿੱਚ ਜਦੋਂ ਬਿਜਾਈ ਕਰਦੇ ਆ, ਕਣਕ ਸਿੱਟਦੇ ਆ ਤਾਂ ਕਣਕ ਨਿਕਲੂਗੀ, ਆਪਾਂ ਮੱਕੀ ਸਿੱਟਦੇ ਆ ਤਾਂ ਮੱਕੀ ਨਿਕਲੂਗੀ। ਭਾਜੀ, ਜੇ ਆਪਾਂ ਪੀਜ਼ਾ ਜਾਂ ਬਰਗਰ ਸਿੱਟ ਦਈਏ ਤਾਂ ਕੀ ਉਹ ਨਿਕਲੂਗਾ? ਕੀ ਉਹ ਦੁਬਾਰਾ ਜੰਮੂਗਾ? ਸੋ ਉਹ ਇੱਕ ਨਿਰਜੀਵ ਚੀਜ਼ ਆ, ਉਹ ਬੇਜਾਨ ਚੀਜ਼ ਆ। ਤਾਂ ਜਿੱਦਾਂ ਸਰ ਉਹਨਾਂ ਨੇ ਕਿਹਾ ਕਿ ਉਹ ਤੁਹਾਨੂੰ ਤਾਕਤ ਕੀ ਦੇ ਦਊਗੀ, ਸੋ ਉਹਨੇ ਤੁਹਾਨੂੰ ਤਾਕਤ ਨਹੀਂ ਦੇਣੀ ਹੈਗੀ। ਆਪਾਂ ਮਤਲਬ ਬਾਹਰੀ ਦਿਖਾਵੇ ਦੇ ਲਈ ਆਪਣੇ ਸਰੀਰ ਨੂੰ ਖੋਖਲਾ ਕਰ ਰਹੇ ਹਾਂ, ਜਿੱਦਾਂ ਸਰ ਉਹਨਾਂ ਨੇ ਗੱਲ ਕੀਤੀ ਆ। ਐਂਡ ਬਾਕੀ ਇਹ ਚੀਜ਼ ਜਿਹੜੀ ਆ ਤੁਹਾਡੇ ਸਰੀਰ ਨੂੰ ਅੰਦਰੋਂ ਖੋਖਲਾ ਕਰਦੀ ਜਾ ਰਹੀ ਆ। ਗੱਲ ਰਹਿ ਗਈ ਕਿ ਇਹ ਜੜੀ ਬੂਟੀਆਂ ਕੀ ਨੇ। ਇਹ ਜੜੀ ਬੂਟੀਆਂ ਉਹੀ ਆ ਜਿਨ੍ਹਾਂ ਦਾ ਬਹੁਤ ਸਾਰੇ ਲੋਕਾਂ ਨੂੰ ਪਤਾ ਆ, ਬਟ ਇੱਕ ਤਾਂ ਉਹਦੀ ਮਿਕਦਾਰ ਦਾ ਨਾ ਪਤਾ ਹੋਣ ਕਰਕੇ, ਦੂਸਰਾ ਤੁਹਾਡੇ ਸਰੀਰ ਦੀ ਤਸੀਰ ਕੀ ਆ ਉਹਦੇ ਬਾਰੇ ਨਾ ਪਤਾ ਹੋਣ ਕਰਕੇ ਆਪਾਂ ਉਹਨਾਂ ਦਾ ਸੇਵਨ ਕਰਨ ਤੋਂ ਗੁਰੇਜ਼ ਕਰਦੇ ਆ। ਸੋ ਇਹਨਾਂ ਵਿੱਚ ਅਸੀਂ ਉਹਨਾਂ ਚੀਜ਼ਾਂ ਦਾ ਮਿਸ਼ਰਣ ਕੀਤਾ ਆ ਜੋ ਤੁਹਾਡੇ ਸਰੀਰ ਨੂੰ ਤਾਕਤ ਦਿੰਦੀਆਂ ਆ, ਐਂਡ ਉਹ ਵੀ ਕੁਦਰਤੀ ਰੂਪ ਦੇ ਵਿੱਚ, ਕਿਉਂਕਿ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਐਡ ਕੀਤਾ ਜਾਂਦਾ ਹੈਗਾ। ਐਂਡ ਪਲੱਸ navel ਅੰਮ੍ਰਿਤ ਦੀ ਹਰ ਵੇਲੇ ਇੱਕੋ ਹੀ ਕੋਸ਼ਿਸ਼ ਰਹੀ ਆ ਕਿ ਜੋ ਵੀ ਅਸੀਂ ਪ੍ਰੋਡਕਟ ਕਹਿ ਲਓ, ਮੈਡੀਸਨ ਕਹਿ ਲਓ, ਜੋ ਵੀ ਚੀਜ਼ ਅਸੀਂ ਤਿਆਰ ਕਰਦੇ ਆ ਉਹਨੂੰ ਅਸੀਂ ਇੱਕ ਖੁਰਾਕ ਦੇ ਰੂਪ ਵਿੱਚ ਤਿਆਰ ਕਰਦੇ ਆ। ਕਹਿਣ ਦਾ ਭਾਵ ਹੈਗਾ ਆ ਕਿ ਰੋਟੀ ਅਸੀਂ ਸਾਰੀ ਉਮਰ ਖਾਈ ਚੱਲੀਏ ਤਾਂ ਸਾਨੂੰ ਕੋਈ ਨੁਕਸਾਨ ਨਹੀਂ ਦਿੰਦੀ ਹੈਗੀ। ਇਸੇ ਤਰ੍ਹਾਂ ਇਹ ਜੜੀ ਬੂਟੀਆਂ ਦਾ ਸੇਵਨ ਅਸੀਂ ਨਾਲ ਦੀ ਨਾਲ ਕਰਦੇ ਚੱਲੀਏ ਤਾਂ ਇਹ ਸਾਨੂੰ ਕੋਈ ਨੁਕਸਾਨ ਨਹੀਂ ਦੇਣਗੀਆਂ। ਜੇ ਅਸੀਂ ਆਪਣੀ ਜੀਵਨ ਸ਼ੈਲੀ ਦੇ ਵਿੱਚ ਚੇਂਜ ਲੈ ਕੇ ਆਨੇ ਆ ਤਾਂ ਨਾਲ ਦੀ ਨਾਲ ਇਹਨਾਂ ਦਾ ਸੇਵਨ ਕਰੀ ਚੱਲੋ ਤਾਂ ਕਿ ਤੁਹਾਡੀ ਜਿਹੜੀ ਇਮਿਊਨਿਟੀ ਹੈਗੀ ਆ, ਰੋਗ ਪ੍ਰਤੀਰੋਧਕ ਸ਼ਮਤਾ ਜਿਹੜੀ ਹੈਗੀ ਆ ਨਾ, ਉਹ ਬਣੀ ਰਵੇ ਤੇ ਕੋਈ ਬਿਮਾਰੀ ਅਗਰ ਤੁਹਾਡੇ ਸਰੀਰ ਨੂੰ ਆ ਕੇ ਜਕੜਦੀ ਆ ਤਾਂ ਇਹ ਤੁਹਾਡੀ ਉਦੋਂ ਹੈਲਪ ਕਰ ਸਕੇ। ਜੜੀ ਬੂਟੀਆਂ ਜਿਹੜੀਆਂ ਹੈਗੀਆਂ ਆ ਇਹਦੇ ਵਿੱਚ।
ਅਸ਼ਵਗੰਧਾ ਕਹਿ ਲਓ, ਗੋਖਰੂ, ਸਫੇਦ ਮੂਸਲੀ, ਕਾਲੀ ਮੂਸਲੀ, ਲਾਜਵੰਤੀ ਆ ਜਾਂਦੀ ਆ, ਤਾਲ ਮਖਾਣਾ ਆ ਜਾਂਦਾ ਆ, ਪਾਨ ਜੜ। ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਪਾਨ ਵੈਸੇ ਤਾਂ ਬਹੁਤ ਖਾਂਦੇ ਆ, ਬਟ ਪਾਨ ਦੀ ਜਿਹੜੀ ਜੜ ਹੁੰਦੀ ਆ ਉਹ ਤੁਹਾਡੇ ਸਰੀਰ ਨੂੰ ਅੰਦਰੋਂ ਤਾਕਤ ਦਿੰਦੀ ਆ। ਅਕਰਕਾਰਾ, ਇਹਦੇ ਵਿੱਚ ਅਸੀਂ ਇਰਾਨੀ ਇਸਤੇਮਾਲ ਕਰਦੇ ਆ, ਇਹਦੇ ਵਿੱਚ ਸੌਂਫ ਦਾ ਇਸਤੇਮਾਲ ਹੁੰਦਾ ਆ, ਇਲਾਇਚੀ ਦਾ ਇਸਤੇਮਾਲ ਹੁੰਦਾ ਆ, ਜਾਇਫਲ ਦਾ, ਜਵਿੱਤਰੀ ਦਾ। ਹੁਣ ਇੱਥੇ ਇੱਦਾਂ ਦੀਆਂ ਮਤਲਬ ਤਕਰੀਬਨ ਜੇ ਮੈਂ ਟੋਟਲ ਕਾਊਂਟਿੰਗ ਕਰਾਂ ਤਾਂ ਤਕਰੀਬਨ ਇਹਦੇ ਵਿੱਚ ਪੈਂਤੀ ਚੀਜ਼ਾਂ ਦਾ ਮਿਸ਼ਰਣ ਹੈਗਾ ਆ। ਇੱਕ ਕੁਐਸਚਨ ਨਾਲ ਦੀ ਨਾਲ ਕਲੀਅਰ ਕਰ ਦੇਣਾ ਚਾਹੁੰਦਾ ਆ ਕਿ ਹੋ ਸਕਦਾ ਕਿ ਕਿਸੇ ਦਾ ਇਹ ਕੁਐਸਚਨ ਹੋਵੇ ਕਿ ਇਹ ਗਰਮ ਤਸੀਰ ਦੀ ਨਾ ਹੋਵੇ ਜਾਂ ਠੰਡੀ ਤਸੀਰ ਦੀ ਨਾ ਹੋਵੇ। ਸੋ ਨੇਵਲ ਅੰਮ੍ਰਿਤ ਦਾ ਹਰ ਵੇਲੇ ਇਹੀ ਮਕਸਦ ਰਹਿੰਦਾ ਆ ਕਿ ਇੱਕ ਪ੍ਰੋਪਰ ਡਾਈਟ ਚਾਰਟ ਬਣਦਾ ਆ, ਕਿਉਂਕਿ ਸਰ ਉਹਨਾਂ ਨੇ ਦੱਸਿਆ ਇਹਨੂੰ ਲੇਡੀਜ਼ ਵੀ ਲੈ ਸਕਦੀਆਂ, ਇਹਨੂੰ ਇਹਨੂੰ ਜਵਾਨ ਵੀ ਲੈ ਸਕਦਾ, ਇਹਨੂੰ ਬਜ਼ੁਰਗ ਵੀ ਲੈ ਸਕਦਾ ਆ। ਪਰ ਜਦੋਂ ਤੁਸੀਂ ਸਾਡੇ ਨਾਲ ਕੰਸਲਟ ਕਰਕੇ ਇਹਨੂੰ ਲੈਂਦੇ ਆ ਤਾਂ ਉਸ ਵੇਲੇ ਤੁਹਾਡੀ ਸਮੱਸਿਆ ਨੂੰ ਸਮਝ ਕੇ ਇੱਕ ਡਾਈਟ ਚਾਰਟ ਅਸੀਂ ਜ਼ਰੂਰ ਪ੍ਰੋਵਾਈਡ ਕਰਦੇ ਆ। ਕਹਿਣ ਦਾ ਭਾਵ ਕਿ ਤੁਹਾਡੇ ਸਰੀਰ ਦੀ ਤਸੀਰ ਨੂੰ ਸਮਝ ਕੇ ਤੁਹਾਡੇ ਲਈ ਕਿਹੜੀਆਂ ਚੀਜ਼ਾਂ ਖਾਣ ਲਈ ਚੰਗੀਆਂ ਆ, ਕਿਹੜੀਆਂ ਚੀਜ਼ਾਂ ਤੁਹਾਡੇ ਲਈ ਨੁਕਸਾਨਦੇਹ ਆ, ਉਹ ਤੋਂ ਆਪਾਂ ਤੁਹਾਨੂੰ ਜ਼ਰੂਰ ਜਾਗਰੂਕ ਕਰਵਾਉਂਦੇ ਆ, ਕਿਉਂਕਿ ਸਾਡਾ ਮਕਸਦ ਹੀ ਇਹੀ ਆ ਕਿ ਆਪਾਂ ਆਯੁਰਵੈਦਾ ਦੀਆਂ ਜਿਹੜੀਆਂ ਜੜੀ ਬੂਟੀਆਂ ਹੈਗੀਆਂ ਉਹਨੂੰ ਪ੍ਰਮੋਟ ਕਰੀਏ।
ਸਰ, ਇੱਥੇ ਮੈਂ ਹਰਦੀਪ ਜੀ ਸਰ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹਾਂਗਾ ਕਿ ਤਕਰੀਬਨ ਕੀ ਹੁੰਦਾ, ਜਦ ਕੋਈ ਵੀ ਚੰਗੀ ਚੀਜ਼ ਆਉਂਦੀ ਆ ਮਾਰਕੀਟ ਦੇ ਵਿੱਚ ਤਾਂ ਸਭ ਤੋਂ ਪਹਿਲਾਂ ਉਹਦੀ ਕਾਪੀ ਤਿਆਰ ਕੀਤੀ ਜਾਂਦੀ ਆ। ਇਹ ਜ਼ਰੂਰ ਦੱਸਿਓ, ਕਿਉਂਕਿ ਨੇਵਲ ਅੰਮ੍ਰਿਤ ਦੀ ਗੱਲ ਕੀਤੀ ਜਾਵੇ ਤਾਂ ਉਹਦੀ ਕਾਪੀ ਬਹੁਤ ਮਾਰਕੀਟ ਦੇ ਵਿੱਚ ਲੋਕਾਂ ਨੇ ਕਾਪੀ ਕੀਤਾ, ਕਿਉਂਕਿ ਸਭ ਤੋਂ ਪਹਿਲਾਂ ਤੁਸੀਂ ਲੈ ਕੇ ਆਏ ਸੀ। ਹੁਣ ਜੇਕਰ ਤੁਸੀਂ ਇਹ ਮੈਡੀਸਨ ਲੈ ਕੇ ਆਏ ਜੇ, ਕਿ ਲਾਜ਼ਮੀ ਗੱਲ ਆ ਕਿ ਜੇਕਰ ਇਹ ਚੰਗੀ ਚੀਜ਼ ਆ ਤੇ ਇਹਦੀ ਕਾਪੀ ਹੋਣੀ ਹੀ ਹੋਣੀ ਆ, ਤੇ ਜੇਕਰ ਲੋਕ ਲੈਣਾ ਚਾਹੁੰਦੇ ਆ ਕਿ ਓਰੀਜਨਲ ਕਿੱਥੋਂ ਮਿਲੂ ਜਾਂ ਕਿਸ ਤਰ੍ਹਾਂ ਮਿਲੂ, ਉਹ ਜ਼ਰੂਰ ਦੱਸਿਓ।
ਦੇਖੋ, ਭਾਰਤ ਦੀ ਇੱਕ ਤਰਾਸਦੀ ਰਹੀ ਹੈ, ਭਾਰਤ ਦੇ ਲੋਕਾਂ ਦੀ ਤਰਾਸਦੀ ਰਹੀ ਹੈ ਕਿ ਚੰਗੀ ਚੀਜ਼ ਕਦੇ ਵੀ ਉਹਨਾਂ ਤੱਕ ਪਹੁੰਚੀ ਨਹੀਂ। ਜਿਨ੍ਹਾਂ ਲੋਕਾਂ ਤੱਕ ਚੰਗੀ ਚੀਜ਼ ਪਹੁੰਚੀ, ਉਹਨਾਂ ਨੂੰ ਰਿਜ਼ਲਟ ਮਿਲਿਆ। ਹੁਣ ਜਿਵੇਂ ਤੁਸੀਂ ਗੱਲ ਕੀਤੀ ਕਿ ਸਾਡੀ ਕਾਪੀ ਆ, I think ਧੁੰਨੀ 'ਚ ਪਾਉਣ ਵਾਲਾ ਤੇਲ ਦੀ ਤਾਂ ਮੈਂ ਕਹਿੰਦਾ ਜੱਖਣਾ ਵੱਢ ਦਿੱਤੀ ਲੋਕਾਂ ਨੇ। ਪੈਸੇ, ਚਾਰ ਪੈਸੇ ਕਮਾਉਣ ਦੀ ਖਾਤਰ ਪਤਾ ਨਹੀਂ ਕੀ ਕੀ ਕਰ ਦਿੱਤਾ ਕਿ ਆ ਜੀ ਨੇਵਲ, ਸਾਡੀਆਂ ਵੀਡੀਓ ਚੱਕ ਕੇ ਚਲਾਈ ਜਾ ਰਹੇ ਆ ਬਹੁਤ ਲੋਕ। ਮੈਂ ਉਹਨਾਂ ਲੋਕਾਂ ਨੂੰ ਹੱਥ ਜੋੜ ਕੇ ਕਹਿਣਾ ਚਾਹੁੰਦਾ, ਬ੍ਰਦਰ, ਜ਼ਿੰਦਗੀ 'ਚ ਆਪਾਂ ਇੱਕ ਵਾਰੀ ਆਏ ਆ, ਵਾਰ-ਵਾਰ ਨਹੀਂ ਆਉਣਾ, ਠੀਕ ਹੈ ਨਾ? ਇਹੋ ਜਿਹਾ ਕਰਮ ਨਾ ਬਣਾ ਲਈਏ ਕਿ ਜਿਹਦੇ ਕਾਰਨ ਕਰਕੇ ਅਸੀਂ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਰਹੇ ਹੋਏ ਹਾਂ। ਸੋ ਜਿੱਦਾਂ ਤੁਸੀਂ ਦੱਸਿਆ ਓਰੀਜਨਲ ਦੀ ਪਹਿਚਾਣ, ਦੇਖੋ ਹੁਣ ਇਹੋ ਜਿਹੀਆਂ ਕਾਪੀਆਂ ਕਰ ਦਿੱਤੀਆਂ ਕਿ ਡੁਪਲੀਕੇਟ ਵੀ ਓਰੀਜਨਲ ਲੱਗ ਰਿਹਾ। ਸੋ ਇਹਦਾ ਇੱਕੋ ਇੱਕ ਹੱਲ ਹੈ ਕਿ ਤੁਸੀਂ ਕੰਪਨੀ ਦੇ ਹੈੱਡ ਆਫਿਸ ਨਾਲ ਜਿਹੜਾ ਤੁਹਾਨੂੰ ਨੰਬਰ ਦੇ ਰਹੇ, ਇਹਨਾਂ ਤੇ ਰਾਬਤਾ ਕਰ ਲਿਓ। ਅਦਰਵਾਈਜ਼ ਅਸੀਂ ਨਹੀਂ ਕਹਿੰਦੇ ਕਿ ਇਹ ਤੁਹਾਨੂੰ ਮਾਰਕੀਟ ਚੋਂ ਨਹੀਂ ਮਿਲਣੂ, ਮਿਲ ਜਾਣੀ ਮਾਰਕੀਟ ਚੋਂ ਵੀ, ਕਿਉਂਕਿ ਕਾਰਨ ਆ ਕੁਝ ਲੋਕ ਜਿਹੜੇ ਹੁੰਦੇ ਆ ਉਹਨਾਂ ਨੂੰ ਆਦਤ ਆ ਕਿ ਕਾਪੀ ਕਰਕੇ ਦੇਣ ਦੀ। ਸੋ ਮੈਂ ਤਾਂ ਤੁਹਾਨੂੰ ਇੱਕ ਛੋਟੀ ਜਿਹੀ ਰਿਕੁਐਸਟ ਕਰਨਾ ਕਿ ਜੇਕਰ ਤੁਹਾਡਾ ਦਰਸ਼ਕ ਕੋਈ ਵੀ ਲੈਣਾ ਚਾਹੁੰਦਾ ਇਹਨੂੰ, ਠੀਕ ਹੈ ਨਾ, ਤਾਂ ਉਹ ਇਸ ਚੀਜ਼ ਨੂੰ ਹੈੱਡ ਆਫਿਸ ਤੋਂ ਮੰਗਾਵੇ। ਔਰ ਨਾਲ ਅਸੀਂ ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਹਦੇ ਨਾਲ ਅਸੀਂ ਜਿਹੜਾ ਇਹ ਸਾਡਾ ਪੰਚ ਰਤਨ ਬੂਸਟਰ ਹੈ, ਸਾਡਾ ਬਾਡੀ ਬੂਸਟਰ ਹੈਗਾ, ਇਹ ਅਸੀਂ ਇਹਦੇ ਨਾਲ ਦੇ ਰਹੇ ਹਾਂ, ਜਿਹਦੀ ਕੋਈ ਵੀ ਕੋਸਟ ਨਹੀਂ ਲੈ ਰਹੇ।
ਜਿਹਦੀ ਅਸੀਂ ਕੋਈ ਕੋਸਟ ਨਹੀਂ ਲੈ ਰਹੇ। ਸਾਡੇ ਜਿੰਨੇ ਵੀ ਪੇਸ਼ੈਂਟ ਆਉਂਦੇ, ਉਹਨਾਂ ਨੂੰ ਅਸੀਂ ਇਹਦੇ ਨਾਲ ਇਹ ਦੇ ਰਹੇ ਹਾਂ। ਕਾਰਨ ਕੀ ਆ ਕਿ ਆਹ ਜਿਹੜਾ ਮੌਸਮ ਹੈਗਾ ਨਾ, ਇਸ ਮੌਸਮ ਦੇ ਵਿੱਚ ਹੀ ਸਾਡੀ ਬਾਡੀ ਸਭ ਕੁਝ ਐਬਜ਼ੌਰਬ ਕਰਦੀ ਹੈਗੀ ਆ। ਸਾਡੀ ਬਾਡੀ ਲੱਗ ਜਾਂਦੀ ਜਿਸ ਤਰੀਕ ਤੇ ਅਸੀਂ ਲਾਣਾ। ਜੇ ਅਸੀਂ ਚੰਗੀ ਖੁਰਾਕ ਤੇ ਲਾਤਾ ਤਾਂ ਅਸੀਂ ਚੰਗੀ ਖੁਰਾਕ 'ਚ ਹੋ ਜਾਣਾ, ਜੇ ਮਾੜੀ ਤੇ ਲੱਗ ਗਿਆ ਤਾਂ ਅਸੀਂ ਮਾੜੀ 'ਚ ਹੋ ਜਾਣਾ।
ਸਰ, ਰਿਜ਼ਲਟ ਬਾਰੇ ਜ਼ਰੂਰ ਦੱਸਿਓ ਕਿ ਕਿੰਨੇ ਸਮੇਂ ਦੇ ਵਿੱਚ ਰਿਜ਼ਲਟ ਮਿਲੂਗਾ, ਤੇ ਇਹ ਜ਼ਰੂਰ ਦੱਸਿਓ ਜਿਸ ਤਰ੍ਹਾਂ ਇਹਦੇ ਤੇ ਲਿਖਿਆ ਹੋਇਆ ਇਨਕਰੀਜ਼ ਸਟੈਮਿਨਾ, ਬਿਲਡ ਸਟਰੈਂਥ, ਕਿੰਨਾ ਕਿੰਨਾ ਚੀਜ਼ਾਂ ਤੇ ਕੰਮ ਕਰੇਗੀ ਤੇ ਕਿੰਨੇ ਸਮੇਂ ਦੇ ਵਿੱਚ ਅਸਰ ਇਹਦਾ ਮਤਲਬ ਦਿਖਣਾ ਸ਼ੁਰੂ ਹੋ ਜਾਊਗਾ?
ਦੇਖੋ, ਅਸਰ ਜਿਹੜਾ ਆਯੁਰਵੈਦਿਕ ਮੈਡੀਸਨ ਆ, ਘੱਟ ਤੋਂ ਘੱਟ ਵੀ ਉਹ ਪੰਦਰਾਂ ਤੋਂ ਵੀਹ ਦਿਨ ਲੈਂਦੀ ਆ। ਉਹ ਇਦਾਂ ਨਹੀਂ ਗੇ ਕਿ ਤੁਸੀਂ ਹੱਥ ਲਾਇਆ ਤਾਂ ਠੀਕ ਹੋ ਜਾਓਗੇ, ਨਹੀਂ। ਆਯੁਰਵੈਦਾ ਨੂੰ ਤੁਹਾਨੂੰ ਟਾਈਮ ਦੇਣਾ ਹੀ ਪਊਗਾ। ਜੇਕਰ ਤੁਸੀਂ ਆਪਣੀ ਪ੍ਰੋਬਲਮ ਨੂੰ ਜੜ੍ਹ ਤੋਂ ਖਤਮ ਕਰਨਾ ਤਾਂ ਤੁਹਾਨੂੰ ਟਾਈਮ ਦੇਣਾ ਪਊਗਾ। ਸੋ ਰਹਿ ਗਈ ਇਹਦੀ ਗੱਲ ਐਨਰਜੀ ਬੂਸਟਰ ਦੀ। ਇਹ ਐਨਰਜੀ ਬੂਸਟਰ ਇਹੋ ਜਿਹੀ ਸਾਡੀ ਖੁਰਾਕ ਹੈਗੀ ਆ, ਜਿਹੜੇ ਬਜ਼ੁਰਗ ਸਾਡੇ ਨਾ ਕੋਂਡੇ ਕੁੰਡੇ ਘੋਟਣੇ ਦੇ ਨਾਲ ਘੋਟ ਕੇ ਚੀਜ਼ਾਂ ਬਣਾਉਂਦੇ ਸੀ, ਇਹ ਉਹ ਚੀਜ਼ ਹੈ।
ਜੀ।
ਇਹ ਉਹ ਚੀਜ਼ ਆ, ਇਹਨੂੰ ਤੁਸੀਂ ਡੇਲੀ ਆਪਣੀ ਲਾਈਫ 'ਚ ਯੂਜ਼ ਕਰਨਾ ਸ਼ੁਰੂ ਕਰ ਦਿਓ। ਇੱਕ ਤਾਂ ਜਿਹੜਾ ਮੋਟਾਪਾ ਆ ਉਹ ਖਤਮ ਹੋਣਾ ਸ਼ੁਰੂ ਕਰੋ। ਹੁਣ ਕਹਿਣਗੇ ਵੀ ਇਹਨਾਂ ਮੋਟਾਪਾ ਕਿੱਦਾਂ ਖਤਮ ਹੋਊਗਾ? ਉਹ ਉਦਾਹਰਨ ਮੈਂ ਦੇਣ ਲੱਗਾ, ਕਿਉਂਕਿ ਇਹਦੀ ਡਾਈਟ ਇੰਨੀ ਹੈਵੀ ਆ, ਤੁਹਾਨੂੰ ਭੁੱਖ ਹੀ ਨਹੀਂ ਲੱਗਣ ਦਿੰਦੀ।
ਠੀਕ ਹੈ ਜੀ।
ਠੀਕ ਹੈ ਜੀ, ਭੁੱਖ ਨਹੀਂ ਲੱਗਣ ਦੇਣੀ ਤਾਂ ਅਸੀਂ ਜਿਹੜਾ ਮਤਲਬ ਗਲਤ ਖਾਂਦੇ ਆ ਉਹ ਖਾਣਾ ਹੀ ਨਹੀਂ। ਠੀਕ ਹੈ ਨਾ? ਜਿਹੜੇ ਬੰਦੇ ਜਿੰਮ 'ਚ ਜਾਂਦੇ ਉਹ ਰੋਟੀਆਂ ਨਹੀਂ ਖਾਂਦੇ, ਉਹ ਚੰਗਾ ਫੂਡ ਲੈ ਰਹੇ ਆ, ਇੱਕ ਜਿੰਦਾ ਫੂਡ ਲੈ ਰਹੇ ਆ। ਜਿੱਦਾਂ ਹਰਜੀਤ ਨੇ ਦੱਸਿਆ ਆ ਕਿ ਅਸੀਂ ਮਰੀਆਂ ਹੋਈਆਂ ਚੀਜ਼ਾਂ ਖਾ ਰਹੇ ਆ। ਪੀਜ਼ਾ, ਪੀਜ਼ੇ 'ਚ ਕੋਈ ਜਾਨ ਨਹੀਂ, ਉਹਨੂੰ ਤੁਸੀਂ ਸਿੱਟ ਦਿਓ ਉਹਨੇ ਨਹੀਂ ਉੱਗਣਾ, ਕਣਕ ਨੂੰ ਸਿੱਟ ਦਿਓ ਉਹਨੇ ਉੱਗ ਖੜਨਾ। ਜਿੰਦਾ ਜਿੰਨਾਂ ਨੂੰ ਲਓ, ਜਿਹੜੀਆਂ ਵੀ ਚੀਜ਼ਾਂ ਸਾਡੀਆਂ ਜਿੰਦਾ ਹੈਗੀਆਂ ਉਹਨਾਂ ਨੂੰ ਆਪਣੀ ਬਾਡੀ 'ਚ ਲੈਣਾ ਸ਼ੁਰੂ ਕਰੋ, ਹੋ ਜਾਂਦਾ। ਕੁਦਰਤ ਨੇ ਸਾਨੂੰ ਅਨੇਕਾਂ ਚੀਜ਼ਾਂ ਦਿੱਤੀਆਂ ਆ, ਅਸ਼ਵਗੰਧਾ ਹੋ ਗਿਆ, ਮੂਸਲੀ ਹੋ ਗਈ, ਪਤਾ ਨਹੀਂ ਹੋਰ ਕਿਹੜੀ ਕਿਹੜੀਆਂ ਚੀਜ਼ਾਂ ਨਾ, ਜਿਹਦੇ ਵਿੱਚ ਮਤਲਬ ਅਸੀਂ ਜੇ ਉਸ ਟੌਪਿਕ ਦਾ ਚੱਲ ਪਿਆ ਤਾਂ ਬਹੁਤ ਲੰਮਾ ਟੌਪਿਕ ਚੱਲ ਜਾਣਾ। ਸੋ ਇਸ ਚੀਜ਼ ਕਰਕੇ ਮੈਂ ਤਾਂ ਇਹ ਗੱਲ ਕਹੂੰਗਾ ਕਿ ਜੇਕਰ ਤੁਸੀਂ ਓਰੀਜਨਲ ਲੈਣਾ ਤਾਂ ਜੀ ਕੰਪਨੀ ਦੇ ਹੈੱਡ ਆਫਿਸ ਨਾਲ ਕੰਟੈਕਟ ਕਰ ਲਓ। ਉੱਥੇ ਜੇਕਰ ਕੋਈ ਬ੍ਰਾਂਚ ਦਾ ਨੰਬਰ ਵੀ ਹੋਇਆ ਤਾਂ ਤੁਹਾਨੂੰ ਅਸੀਂ ਇੱਥੋਂ ਨੰਬਰ ਦੇ ਦਾਂਗੇ, ਤੁਸੀਂ ਇੱਥੋਂ ਅਪਲਾਈ ਕਰ ਲਿਓ, ਕਿਉਂਕਿ ਬਹੁਤ ਸਾਰੇ ਲੋਕ ਸਾਡੇ ਨਾਮ ਤੇ ਬ੍ਰਾਂਚਾਂ ਬਰੂੰਚਾਂ ਵੀ ਖੋਲ੍ਹ ਕੇ ਬੈਠੇ ਆ ਔਰ ਉਹ ਗਲਤ ਹੀ ਮੈਡੀਸਨ ਦੇਈ ਜਾ ਰਹੇ ਆ ਜੀ।
ਸਰ, ਇੱਕ ਸਵਾਲ ਇਹ ਵੀ ਆ ਕਿ ਜਿੰਨੇ ਵੀ ਵਿਊਅਰ ਵੇਖ ਰਹੇ ਆ ਉਹਨਾਂ ਦੇ ਮਨਾਂ ਦੇ ਸਵਾਲ ਹੋਣੇ ਆ ਕਿ ਕਿਸ ਏਜ ਦੇ ਪਰਸਨ ਇਸ ਦੀ ਵਰਤੋਂ ਕਰ ਸਕਦੇ ਆ ਤੇ ਕੌਣ-ਕੌਣ ਇਸ ਦੀ ਵਰਤੋਂ ਕਰ ਸਕਦਾ, ਇਹ ਜ਼ਰੂਰ ਦੱਸਿਓ।
ਦੇਖੋ, ਏਜ ਤਾਂ ਜਿਹੜੀ ਤੁਹਾਡੀ ਹੈਗੀ ਆ, ਜਦੋਂ ਤੁਸੀਂ ਸਾਡੇ ਨਾਲ ਗੱਲ ਕਰਨੀ ਆ ਤਾਂ ਆਪਾਂ ਤੁਹਾਨੂੰ ਉਹ ਜ਼ਰੂਰ ਕਲੈਰੀਫਾਈ ਕਰ ਦੇਵਾਂਗੇ। ਬਟ ਇਹਨੂੰ ਤਾਂ ਬਾਰਾਂ ਸਾਲ ਦੇ ਬੱਚੇ ਤੋਂ ਲੈ ਕੇ ਚਾਹੇ ਜਿੰਨੀ ਉੱਪਰ ਮਰਜ਼ੀ ਏਜ ਵਾਲਾ ਪਰਸਨ ਹੋਵੇ, ਉਹ ਲੈ ਸਕਦਾ ਆ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਇਹ ਨੈਚੁਰਲ ਚੀਜ਼ਾਂ ਤੇ ਨੈਚੁਰਲ ਵਿਧੀ ਦੇ ਨਾਲ ਹੀ ਤਿਆਰ ਕੀਤੀਆਂ ਆ, ਕੋਲਡ ਪ੍ਰੋਸੈਸ ਦੇ ਨਾਲ ਤਿਆਰ ਕੀਤੀਆਂ, ਹੱਥੀਂ ਤਿਆਰ ਕੀਤੀਆਂ ਹੋਈਆਂ ਆ। ਸੋ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਕਿਸੇ ਵੀ ਏਜ ਦਾ ਗਰੁੱਪ ਦਾ ਪਰਸਨ, ਉਹ ਲੇਡੀਜ਼ ਹੈਗੀ ਆ, ਜੈਂਟਸ ਹੈਗੇ, ਬੱਚਾ ਹੈਗਾ, ਬਜ਼ੁਰਗ ਹੈਗਾ ਆ, ਉਹਨੂੰ ਲੈ ਸਕਦਾ ਹੈ ਜੀ। ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਪਲੱਸ ਜਦੋਂ ਤੁਸੀਂ ਸਾਡੇ ਨਾਲ ਕੰਸਲਟ ਕਰਨਾ ਆ ਤਾਂ ਆਪਾਂ ਤੁਹਾਨੂੰ ਆਪ ਹੀ ਦੱਸ ਦੇਣਾ ਕਿ ਕਿਹਨਾਂ ਚੀਜ਼ਾਂ ਦਾ ਤੁਸੀਂ ਪਰਹੇਜ਼ ਕਰਨਾ ਆ ਜੀ ਇਹਦੇ ਨਾਲ।
ਸੋ ਬਿਲਕੁਲ, ਸੋ ਨਾਲ ਦੀ ਨਾਲ ਕੀਮਤ ਦੇ ਬਾਰੇ ਵੀ ਗੱਲਬਾਤ ਕਰਾਂਗੇ ਕਿ ਤਕਰੀਬਨ ਕੀ ਹੁੰਦਾ ਵਾ ਕਿ ਜਦੋਂ ਕੀਮਤ ਦੀ ਗੱਲ ਆਉਂਦੀ ਹੈ ਨਾ, ਤੇ ਕੀਮਤ ਭਾਜੀ ਕੋਈ ਦੱਸਦਾ ਨਹੀਂ ਕਿ ਲੱਗਾ ਦਾ ਲਾ ਲਾਂਗੇ। ਤੁਸੀਂ ਕੀਮਤ ਦੇ ਬਾਰੇ ਜ਼ਰੂਰ ਦੱਸੋ।
ਦੇਖੋ, ਇਹਦੀ ਕੀਮਤ ਹੈਗੀ ਸੋਲਾਂ ਸੌ ਪੰਜਾਹ ਰੁਪਏ।
ਤੇ ਭਾਜੀ ਇਹਦੀ ਕਿੰਨੀ ਕੀਮਤ ਆ?
ਇਹ ਇਹਦੇ ਨਾਲ ਫ੍ਰੀ ਆ।
ਭਾਜੀ ਕੀ ਗੱਲ ਕਰਨ ਦੇ, ਫ੍ਰੀ ਚ ਤੇ ਅੱਜ ਕੱਲ ਕੋਈ ਕੁਛ ਵੀ ਨਹੀਂ ਦਿੰਦਾ, ਇਹਦੇ ਨਾਲ ਫ੍ਰੀ।
ਦੇਖੋ, ਸਾਨੂੰ ਦਰਸ਼ਕਾਂ ਨੇ ਬਹੁਤ ਪਿਆਰ ਕੀਤਾ, ਬਹੁਤ ਸਤਿਕਾਰ ਦਿੱਤਾ।
ਜੀ।
ਹੁਣ ਸਾਡਾ ਵੀ ਫਰਜ਼ ਬਣਦਾ ਥੋੜਾ ਜਿਹਾ ਪੰਜਾਬ ਦੇ ਪ੍ਰਤੀ ਕੁਝ ਚੰਗਾ ਕਰ ਲਈਏ, ਠੀਕ ਹੈ ਨਾ? ਕੋਸ਼ਿਸ਼ ਤਾਂ ਰਹੀ ਆ ਹਮੇਸ਼ਾ ਹੀ ਕਿ ਚੰਗਾ ਕਰੀਏ, ਪਰ ਇੱਕ ਇੱਕ ਪਹਿਲ ਹੋਰ ਹੈ ਕਿ ਅਸੀਂ ਪੰਚ ਰਤਨ ਜਿਹੜਾ ਉਹਨਾਂ ਨੂੰ ਬਿਲਕੁਲ ਫ੍ਰੀ ਆਫ ਕਾਸਟ ਇਹਨਾਂ ਦੇ ਨਾਲ ਦੇ ਰਹੇ ਹਾਂ।
ਸੋ ਬਿਲਕੁਲ ਜੀ, ਨਾਲ ਦੀ ਨਾਲ ਪ੍ਰੋਪਰ ਸਰ ਐਡਰੈਸ ਜ਼ਰੂਰ ਦੱਸਿਓ।
ਐਡਰੈਸ ਜੀ, ਹਰ ਤਰ੍ਹਾਂ ਦੀ ਹਰ ਵਾਰ ਦੀ ਤਰ੍ਹਾਂ ਐਡਰੈਸ ਤੁਹਾਡਾ ਨੀਚੇ ਸ਼ੋ ਵੀ ਹੋ ਜਾਣਾ ਆ, ਪਰ ਆਪਾਂ ਬੰਗਾ ਤੋਂ ਬਿਲੋਂਗ ਕਰਦੇ ਆ। ਬੰਗਾ ਸ਼ਹਿਰ ਦੇ ਵਿੱਚ ਆ ਕੇ ਜਿਹੜਾ ਰੋਡ ਸ਼੍ਰੀ ਅਨੰਦਪੁਰ ਸਾਹਿਬ ਜੀ ਨੂੰ ਜਾਂਦਾ ਆ, ਉਸ ਰੋਡ ਦੇ ਉੱਪਰ ਆਪਾਂ ਜੀ ਐਨ ਰਾਈਸ ਮਿਲ ਦੇ ਆਪੋਜ਼ਿਟ ਆ। ਜੇ ਨਹੀਂ ਪਤਾ ਲੱਗਦਾ ਤਾਂ ਕਿਸੇ ਨੂੰ ਵੀ ਪੁੱਛ ਲਓ ਕਿ ਬੰਗਾ ਦਾ ਬਿਜਲੀ ਘਰ ਜਿਸ ਰੋਡ ਤੇ ਹੈਗਾ ਆ, ਉਸ ਤੋਂ ਆਪਾਂ ਕੁਛ ਅੱਧੇ ਕੁ ਕਿਲੋਮੀਟਰ ਦੀ ਦੂਰੀ ਤੇ ਹੈਗੇ ਆ।
ਸੋ ਬਿਲਕੁਲ ਸਰ, ਇੱਕ ਵਾਰ ਇਹਦਾ ਨਾ ਟੈਕਸਚਰ ਦਿਖਾ ਦਿਓ ਤੇ ਨਾਲੇ ਕਿੰਨੀ ਮਾਤਰਾ 'ਚ ਖਾਣੀ ਆ ਇਹ ਵੀ ਜ਼ਰੂਰ ਦੱਸਿਓ। ਇੱਕ ਵਾਰੀ ਟੈਕਸਚਰ ਦਿਖਾ ਦਿਓ।
ਦੇਖੋ, ਜਿਹੜੀ ਤਾਂ ਇਰੋਚੋ ਹੈਗੀ ਆ, ਇਹ ਇਹ ਇੱਕ ਬਹੁਤ ਚੰਗਾ ਮਿਸ਼ਰਣ ਆ ਐਂਡ ਇਹ ਤੁਹਾਨੂੰ ਨਾ ਇੰਸਟੈਂਟ ਐਨਰਜੀ ਜ਼ਰੂਰ ਦਊਗੀ। ਇਹਨੂੰ ਤੁਸੀਂ ਐਜ਼ it is ਵੀ ਲੈ ਸਕਦੇ ਆ। ਇਸ ਤਰ੍ਹਾਂ ਐਨੀ ਕੇ ਲੈਣੀ ਆਪਾਂ, ਤੁਸੀਂ ਇਹ ਤਕਰੀਬਨ ਮੱਕੀ ਦੇ ਦਾਣੇ ਜਿੰਨੀ ਹੋ ਜਾਂਦੀ ਆ। ਇਸ ਤਰ੍ਹਾਂ ਇਹਨੂੰ ਜੀਭ ਤੇ ਰੱਖੂਗੇ, ਇਹਨੇ ਡਿਸੋਲਵ ਹੋ ਜਾਣਾ ਆ ਆਪਣੇ ਆਪ, ਕਿਉਂਕਿ ਇਹਦੇ ਵਿੱਚ ਮਿਕਸਚਰ ਹੀ ਉਸ ਤਰ੍ਹਾਂ ਦਾ ਪਾਇਆ ਹੋਇਆ ਆ। ਤੁਸੀਂ ਇਹਨੂੰ ਪਾਣੀ ਦੇ ਨਾਲ ਲੈ ਸਕਦੇ ਆ, ਤੁਸੀਂ ਰਾਤ ਨੂੰ ਇਹਨੂੰ ਕੋਸੇ ਦੁੱਧ ਦੇ ਨਾਲ ਲੈ ਸਕਦੇ ਆ। ਰਾਤ ਨੂੰ ਲੈਣਾ ਜ਼ਿਆਦਾ ਫਾਇਦੇਮੰਦ ਹੈਗਾ ਆ, ਕਿਉਂਕਿ ਅਸੀਂ ਉਸ ਵੇਲੇ ਸੌਂਦੇ ਆ ਤੇ ਜਦੋਂ ਆਪਾਂ ਸੌਂਦੇ ਆ ਤਾਂ ਸਾਡਾ ਸਰੀਰ ਆਟੋਮੈਟਿਕਲੀ ਆਪਣੇ ਆਪ ਨੂੰ ਰਿਪੇਅਰ ਕਰਦਾ ਆ, ਉਸ ਅਵਸਥਾ ਦੇ ਵਿੱਚ ਚਲ ਜਾਂਦਾ ਆ। ਸੋ ਇਹ ਤੁਹਾਨੂੰ ਜ਼ਿਆਦਾ ਰਿਲੈਕਸ ਕਰੂਗੀ। ਸਵੇਰ ਨੂੰ ਅਗਰ ਤੁਸੀਂ ਇਹਦਾ ਇਸਤੇਮਾਲ ਕਰਦੇ ਆ ਤਾਂ ਬਹੁਤ ਲੋਕਾਂ ਨੂੰ ਹੁੰਦਾ ਹੈ ਕਿ ਜਦੋਂ ਸਵੇਰੇ ਉੱਠਦੇ ਆ ਤਾਂ ਇੱਕ ਹੱਡ ਭੰਨਣੀ ਜਿਹੀ ਲੱਗੀ ਰਹਿੰਦੀ ਆ, ਜਾਂ ਸਰੀਰ ਦੇ ਵਿੱਚ ਨਾ ਉਹ ਐਕਟਿਵਨੈਸ ਨਹੀਂ ਰਹਿੰਦੀ ਹੈਗੀ, ਐਨਰਜੀ ਨਹੀਂ ਰਹਿੰਦੀ ਹੈਗੀ, ਆਲਸ ਰਹਿੰਦਾ ਹੈਗਾ ਜੀ,
ਜੀ, ਆਲਸ ਰਹਿੰਦਾ ਕਿ ਮਤਲਬ ਛੇ ਵਜੇ ਬੰਦਾ ਕਹਿੰਦਾ ਸੱਤ ਵਜੇ ਉੱਠਦੇ, ਸੱਤ ਵਜੇ ਕਹਿੰਦਾ ਯਾਰ ਅੱਧਾ ਘੰਟਾ ਹੋਰ ਪੈ ਲਈਏ।
ਫੋਨ ਨੂੰ ਦੇਖ ਕੇ ਫਿਰ ਪੈ ਜਾਂਦਾ ਆ, ਟਾਈਮ ਨੂੰ ਦੇਖ ਕੇ ਫਿਰ ਪੈ ਜਾਂਦਾ ਆ। ਸੋ ਇੱਕ ਐਨਰਜੀ ਬਰਕਰਾਰ ਰੱਖਣ ਦੇ ਲਈ ਤੁਸੀਂ ਇਹਦਾ ਸੇਵਨ ਸਵੇਰ ਨੂੰ ਕਰ ਸਕਦੇ ਆ। ਜਿਹੜਾ ਪੰਚ ਰਤਨ ਹੈਗਾ ਆ, ਉਹਦਾ ਸੇਵਨ ਤੁਸੀਂ ਰਾਤ ਨੂੰ ਹੀ ਕਰੋ। ਇੱਕ ਚਮਚ ਲੈ ਲਓ, ਨਾਲ ਕੋਸਾ ਦੁੱਧ ਲੈ ਲਓ ਤੇ ਦੋਨਾਂ ਨੂੰ ਮਿਕਸ ਕਰਕੇ ਤੁਸੀਂ ਲੈ ਸਕਦੇ ਆ, ਤਾਂ ਕਿ ਤੁਹਾਡੀ ਜਿਹੜੀ ਐਨਰਜੀ ਆ, ਤੁਹਾਡੀ ਜਿਹੜੀ ਅੰਦਰੂਨੀ ਤਾਕਤ ਆ, ਉਹ ਬਰਕਰਾਰ ਰਵੇ।
ਸਰ ਬਹੁਤ ਬਹੁਤ ਧੰਨਵਾਦ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ ਸਰ, ਬਹੁਤ ਬਹੁਤ ਧੰਨਵਾਦ।
ਬੜੀ ਮਿਹਰਬਾਨੀ, thank you ਜੀ।
ਧੰਨਵਾਦ ਜੀ।
ਸੋ ਬਹੁਤ ਹੀ ਵਧੀਆ ਜਾਣਕਾਰੀ ਤੁਹਾਡੇ ਨਾਲ ਅੱਜ ਅਸੀਂ ਸਾਂਝੀ ਕੀਤੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਹਰ ਇੱਕ ਦੋਸਤ ਮਿੱਤਰ ਤੱਕ ਪਹੁੰਚਾਓ, ਕਿਉਂਕਿ ਜਿਹੜੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ ਵਾ ਹਰ ਇੱਕ ਗੱਲ ਦੇ ਵਿੱਚ ਸੱਚਾਈ ਆ। ਅੱਜ ਦੇ ਸਮੇਂ ਦੇ ਵਿੱਚ ਲੋਕ ਜਿਹੜੀ ਸਮੱਸਿਆ ਦੇ ਨਾਲ ਪੀੜਤ ਆ, ਕਿ ਜਿਸ ਤਰ੍ਹਾਂ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਸਵੇਰੇ ਉੱਠਦੇ ਆ ਤੇ ਦਿਲ ਕਰਦਾ ਯਾਰ ਛੇ ਵਜੇ ਨਹੀਂ ਸੱਤ ਵਜੇ ਉੱਠਦੇ ਆ, ਅੱਧਾ ਘੰਟਾ ਹੋਰ, ਅੱਧਾ ਘੰਟਾ ਹੋਰ।
ਇਹ ਵੀ ਇੱਕ ਮਤਲਬ ਆਪਾਂ ਇਹਨੂੰ ਕਮਜ਼ੋਰੀ ਹੀ ਕਵਾਂਗੇ, ਕਿਉਂਕਿ ਜੇਕਰ ਪੁਰਾਤਨ ਸਮਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਟਾਈਮ ਹੁੰਦਾ ਸੀ ਕਿ ਯਾਰ ਸੂਰਜ ਦੇ ਨਿਕਲਣ ਤੋਂ ਪਹਿਲਾਂ ਆਪਾਂ ਉੱਠੀਏ, ਉਹ ਚੀਜ਼ ਵੀ ਗਾਇਬ ਹੁੰਦੀ ਜਾ ਰਹੀ ਆ। ਤੇ ਨਾਲ ਦੀ ਨਾਲ ਜੇਕਰ ਸਰੀਰ ਦੀ ਗੱਲ ਕੀਤੀ ਜਾਵੇ ਤੇ ਕਿਸੇ ਨਾਲ ਵੀ ਤੁਸੀਂ ਗੱਲ ਕਰੋਗੇ, ਉਹ ਕਹਿੰਦਾ ਯਾਰ ਮੇਰੀਆਂ ਲੱਤਾਂ ਦੇ ਵਿੱਚ ਜਾਨ ਨਹੀਂ ਗੀ, ਮੇਰੇ ਸਰੀਰ 'ਚ ਜਾਨ ਨਹੀਂ ਗੀ। ਇਹ ਜਿਹੜੀਆਂ ਚੀਜ਼ਾਂ ਵਾ, ਇਹਨਾਂ ਦੇ ਵਾਸਤੇ ਬਹੁਤ ਹੀ ਵਧੀਆ ਚੀਜ਼ ਸਰ ਹੋਣਾ ਦੇ ਵੱਲੋਂ ਤਿਆਰ ਕੀਤੀ ਗਈ ਹੈ। ਤੇ ਵੱਡੀ ਗੱਲ ਇਹ ਆ ਕਿ ਆਪ ਵਰਤੋਂ ਕਰ ਰਹੇ ਆ, ਜਿਹੜੀ ਚੀਜ਼ ਦੀ ਆਪ ਵਰਤੋਂ ਕਰ ਰਹੇ ਆ ਉਹੀ ਚੀਜ਼ ਤੁਹਾਡੇ ਤੱਕ ਪਹੁੰਚਦੀ ਕੀਤੀ ਜਾ ਰਹੀ ਆ। ਸੋ ਨੰਬਰ ਹੇਠਾਂ ਚੱਲ ਰਹੇ ਆ, ਮਾਰਕੀਟ ਦੇ ਵਿੱਚ ਕਾਪੀਆਂ ਬਹੁਤ ਮਿਲਦੀਆਂ ਵਾ। ਕੁਝ ਲੋਕ ਕਮੈਂਟ ਦੇ ਵਿੱਚ ਵੀ ਆਪਣੇ ਮੈਸੇਜ ਪਾਉਣਗੇ ਕਿ ਸਾਡੇ ਕੋਲੋਂ ਲੈ ਲਓ। ਤੁਸੀਂ ਉਹਨਾਂ ਨੰਬਰਾਂ ਤੇ ਨਹੀਂ ਜਾਣਾ, ਤੁਸੀਂ ਜਿਹੜੇ ਮੇਨ ਨੰਬਰ ਸਾਡੇ ਵੱਲੋਂ ਫਲੈਸ਼ ਕੀਤੇ ਗਏ ਆ ਉਹਨਾਂ ਨੰਬਰਾਂ ਦੇ ਉੱਤੇ ਕਾਲ ਕਰੋ। ਐਡਰੈਸ ਦਿੱਤਾ ਹੋਇਆ ਵਾ, ਜੇਕਰ ਤੁਸੀਂ ਐਡਰੈਸ ਤੇ ਪਹੁੰਚ ਕੇ ਗੱਲਬਾਤ ਕਰਕੇ ਆਪਣਾ ਡਾਈਟ ਚਾਰਟ ਲੈ ਕੇ ਸਾਰੀ ਗੱਲਬਾਤ ਕਰਨਾ ਚਾਹੁੰਦੇ ਜੇ ਤਾਂ ਤੁਸੀਂ ਹੇਠਾਂ ਦਿੱਤੇ ਐਡਰੈਸ ਤੇ ਵੀ ਪਹੁੰਚ ਸਕਦੇ ਜੇ। ਸੋ ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ ਜੀ।